ਸ਼ੀਸ਼ੇ ਵਰਗਾ ਪਾਣੀ ਪਹੁੰਚਾਊਂਗਾ। ਆਹ ਵੇਖ ਲਓ, ਪਾਣੀ ਬਣਾਤਾ ਵਧੀਆ। ਵੇਖੋ ਭਾਵਾਂ ਦੀ ਮੂੰਹ ਵੇਖ ਲਓ ਵਿੱਚ। ਵੇਖੋ ਅਸੀਂ ਪੀ ਕੇ ਵਿਖਾਉਣੇ ਆ, ਵੇਖੋ, ਆਹ
ਬਾਬਾ ਜੀ, ਮੈਂ ਵਿਖਾਉਣਾ ਹੈ
ਆਹ ਦੇਖੋ
ਵੇਖੋ, ਆਹ
ਜਿਹੜਾ।
ਬਾਬਾ ਜੀ ਖੁਦ ਪੀ ਕੇ ਵਿਖਾਉਂਦੇ ਆ ਪਾਣੀ, ਆਹ ਪਾਣੀ
ਵੇਖੋ,
ਹਾਂ, ਇਹ ਤਾਂ ਮੈਂ ਵੀ ਪੀ ਲੂੰਗਾ, ਇਹ ਤਾਂ ਮੈਂ ਵੀ ਪੀ
ਘਰਾਂ।
ਆਹ ਲੈ ਮੈਂ ਪੀ ਜਾਂਦਾ ਪਾਣੀ।
ਲੂੰਗਾ।
ਆ
ਹੁਣ ਤੁਹਾਡੇ ਘਰਾਂ ਤੱਕ ਆਊਗਾ ਚਾਂਦੀ ਵਰਗਾ ਪਾਣੀ, ਹੁਣ ਆਊਗਾ ਗੰਗਾ ਵਰਗਾ ਜਲ। ਆਹ ਵਗੀ ਜਾਂਦਾ, ਉਹੀ ਆਹ ਵਗੀ ਜਾਂਦਾ। ਮਾੜਾ ਜਿਹਾ ਰੱਖੋ ਪੈਰ ਬਾਬਾ ਜੀ, ਮਾੜਾ ਜਿਹਾ
ਨਹੀਂ ਨਹੀਂ, ਛੱਡੋ ਛੱਡੋ ਛੱਡੋ।
ਨਹੀਂ ਰੱਖਣੇ
ਨਹੀਂ ਨਹੀਂ ਨਹੀਂ, ਛੱਡੋ ਬਾਬਾ ਜੀ ਨੂੰ।
ਯਾਰ ਤੁਸੀਂ। ਨਹੀਂ, ਬਾਬਾ ਜੀ ਤਾਂ ਸਾਫ਼ ਕਰਦੇ ਆ ਨਾ ਪਾਣੀ।
ਨਹੀਂ ਨਹੀਂ ਨਹੀਂ, ਉਹ ਸਾਡਾ ਪ੍ਰੋਗਰਾਮ ਆ ਜੀ, ਅੱਗੇ ਬੁਲਾਇਆ ਜੀ।
ਨਹੀਂ, ਬਾਬਾ ਜੀ ਨੂੰ ਕਹੋ ਨਾ ਵੀ ਦੋ ਪੈਰ ਰੱਖੋ ਪਾਣੀ 'ਚ, ਬਾਬਾ ਜੀ ਦੇ ਪੈਰ ਰੱਖਿਆ ਸਾਫ਼ ਹੋ ਜਾਣਾ ਉਹ।
ਆਹ ਤਾਂ ਜਮਾਂ ਪਾਣੀ ਚਾਂਦੀ ਵਰਗਾ ਬਣ ਗਿਆ। ਆਹ ਲੈ ਤੂੰ ਐਂ ਕਰ, ਆਹ ਫੜ ਮੇਰਾ ਮੋਬਾਈਲ ਤੇ ਵੀਡੀਓ ਐ ਵਾਇਰਲ ਕਰਦੀ, ਸਾਰੇ ਸੋਸ਼ਲ ਮੀਡੀਆ ਤੇ ਨੱਪ ਦੇ, ਕੱਲੀ ਨੱਪ ਦੇ ਕਰਾਂ।
ਲਿਓ ਬਾਬਾ ਜੀ। ਠੀਕ ਠੀਕ।
ਬਾਹਲੀ ਵਧੀਆ ਬਣ ਗਿਆ ਬਾਬਾ ਜੀ ਪਾਣੀ ਆ ਤਾਂ ਨਾ।
ਆ ਪੂਰਾ ਪੂਰਾ ਉਹ ਬਸ ਬਸ ਭਗਤਾ, ਕੋਈ ਨਹੀਂ, ਆਪਾਂ ਡਿੱਗਦੇ ਨਹੀਂ, ਆਪਾਂ ਪਾਣੀ 'ਚ ਹੀ ਰਹੇ ਹਾਂ ਅੱਗੇ, ਬਹੁਤ ਚਿਰ ਪਾਣੀ 'ਚ ਰਹੇ ਹਾਂ।
ਧਿਆਨ ਨਾਲ ਉਤਰੇ ਬਾਬਾ ਜੀ, ਡਿੱਗ ਨਾ ਪਓ ਜੇ। ਦੇਖੋ ਬਾਬਾ,
ਆ ਪਾਣੀ ਉਹ ਆਪਾਂ ਨੂੰ ਤਾਂ ਬਾਬਾ ਹੀ ਪਾਣੀ ਵਾਲਾ ਕਹਿੰਦੇ ਆ, ਤੂੰ ਟੈਨਸ਼ਨ ਕਿਉਂ ਲੈਣਾ?
ਧਿਆਨ ਨਾਲ ਬਾਬਾ ਜੀ,
ਆਪਣੀ ਮਗਰਮੱਛਾਂ ਨਾਲ ਸੱਪਾਂ ਨਾਲ ਯਾਰੀ ਆ ਆਪਣੀ, ਇਹ ਇੱਥੇ ਹੀ ਰਹਿੰਦੇ ਆ।
ਬਾਬਾ ਜੀ ਧਿਆਨ ਨਾਲ।
ਆਹ ਵੇਖੋ ਭਗਤੋ, ਇਧਰਲੇ ਪਾਸੇ ਉਹ ਆਪਾਂ ਬੜੀ ਵੀਡੀਓ ਬਣਾਈਏ ਕਰਾਂ, ਇੱਥੇ ਹੋ ਤੂੰ।
ਲਓ ਬਾਬਾ ਜੀ,
ਆਹ ਵੇਖੋ, ਤੁਹਾਨੂੰ ਮੈਂ ਕਿਹਾ ਸੀ ਨਾ ਜਦੋਂ ਮੈਨੂੰ ਤੁਸੀਂ ਬਣਾਤਾ ਪ੍ਰਧਾਨ ਤੇ ਮੈਂ ਤੁਹਾਡੇ ਘਰਾਂ ਦੇ ਵਿੱਚ ਪਾਣੀ ਪਹੁੰਚਾਊਂਗਾ, ਗੰਗਾ ਜਲ ਵਰਗਾ ਪਾਣੀ ਪਹੁੰਚਾਊਂਗਾ, ਸ਼ੀਸ਼ੇ ਵਰਗਾ ਪਾਣੀ ਪਹੁੰਚਾਊਂਗਾ। ਆਹ ਵੇਖ ਲਓ, ਪਾਣੀ ਬਣਾਤਾ ਵਧੀਆ। ਵੇਖੋ ਭਾਵਾਂ ਦੀ ਮੂੰਹ ਵੇਖ ਲਓ ਵਿੱਚ, ਦੀਂਦਾ ਨਾ ਮੂੰਹ, ਐ ਜਮਾ ਬਣ ਗਿਆ ਪਾਣੀ, ਪਾਣੀ ਪੂਰਾ ਵਧੀਆ ਬਣ ਗਿਆ ਨਾ।
ਬਹੁਤ ਵਧੀਆ। ਆਹ ਦੇਖੋ ਬਾਬਾ ਜੀ ਨੇ ਪਾਣੀ ਬਹੁਤ ਵਧੀਆ ਬਣਾਤਾ, ਗੰਗਾ ਜਲ ਵਰਗਾ ਪਾਣੀ ਬਣਾਤਾ ਬਾਬਾ ਜੀ ਨੇ।
ਆ ਪ੍ਰਧਾਨ ਆਪਾਂ ਪ੍ਰਧਾਨ ਤੁਹਾਨੂੰ ਤੁਸੀਂ ਬਣਾਇਆ ਕਰਕੇ।
ਘਰਾਂ ਤੱਕ ਇਹੋ ਜਿਹਾ ਪਾਣੀ ਆਊਗਾ। ਤੁਹਾਨੂੰ ਕਿਹਾ ਸੀ ਗੰਦਾ ਪਾਣੀ ਬਾਬਾ ਜੀ ਪੂਰਾ ਸਾਫ਼ ਕਰਕੇ ਪਹੁੰਚਾਉਣਗੇ, ਇਹੋ ਜਿਹਾ ਪਾਣੀ ਤੁਹਾਡੇ ਹੁਣ ਘਰਾਂ ਤੱਕ ਆਊਗਾ।
ਆਹ ਵੇਖ ਲਾ ਆਪਣੇ।
ਕਰ ਲੋ, ਕਰ ਲੋ ਡਰਾਮੇ, ਕਰ ਲੋ, ਬਣਾ ਲਓ ਵੀਡੀਓ ਬਾਬਾ, ਕਰ ਲੋ ਡਰਾਮੇ, ਕਰ ਲੋ,
ਹਾਂ ਹਾਂ ਸਰਪੰਚ ਸਾਹਿਬ, ਕਿਵੇਂ, ਕੀ ਗੱਲ ਹੋ ਗਈ?
ਕਰ ਲੋ ਡਰਾਮੇ।
ਆਹ ਪਾਣੀ ਤੁਹਾਨੂੰ ਕਿਹਾ ਸੀ ਤੁਹਾਡੇ ਘਰਾਂ ਤੱਕ ਪਾਣੀ ਆਊਗਾ ਗੰਗਾ ਜਲ
ਨਹੀਂ ਹੈਗੀ ਜੀ,
ਇਹ ਪਾਣੀ ਜਾਂਦਾ ਘਰਾਂ ਤੱਕ ਜਿਹੜੇ ਖੜੇ ਹੋ।
ਵਰਗਾ, ਗੰਗਾ ਜਲ। ਆਹ ਵੇਖੋ, ਚਾਂਦੀ ਵਰਗਾ ਪਾਣੀ ਆ, ਸੋਨੇ ਵਰਗਾ
ਆ ਹੀ ਜਾਂਦਾ ਜੀ।
ਉਹ ਆ ਜਿਹੜਾ ਬਾਣਾ ਨਾ, ਬਾਣਾ ਲੋਕ ਬਹੁਤ ਭਰੋਸਾ ਕਰਦੇ ਬਾਬਾ ਇਹਦੇ ਤੇ, ਇਹ ਤੇ ਬਹੁਤ ਭਰੋਸਾ ਕਰਦੇ ਲੋਕ।
ਪਾਣੀ ਆ, ਚਾਂਦੀ ਵਰਗਾ।
ਘੱਟੋ ਘੱਟ ਇਹਦੇ ਨਾਲ ਤਾਂ ਨਾ ਲੋਕਾਂ ਨੂੰ ਫਰੇਬ ਕਰੋ ਪਾ ਕੇ। ਆਹ
ਆਹ ਵੇਖੋ,
ਸਾਹਿਬ, ਇਹੀ ਪਾਣੀ ਤਾਂ ਜਾਂਦਾ ਘਰਾਂ ਤੱਕ।
ਆ ਜਾਓ, ਮੈਂ ਵਿਖਾਉਣਾ ਕਿਹੜਾ ਜਾਂਦਾ।
ਆਹ ਵੇਖੋ, ਆਹ ਵੇਖੋ, ਅਸੀਂ ਪੀ ਕੇ ਵਿਖਾਉਣੇ ਆ।
ਬਾਬਾ ਜੀ, ਮੈਂ ਵਿਖਾਉਣਾ ਹੈ
ਆਹ ਵੇਖੋ, ਆਹ ਵੇਖੋ,
ਆਹ ਦੇਖੋ ਬਾਬਾ ਜੀ ਖੁਦ
ਜਿਹੜਾ।
ਆਹ ਵੇਖੋ,
ਪੀ ਕੇ ਵਿਖਾਉਂਦੇ ਆ ਪਾਣੀ, ਆਹ ਪਾਣੀ ਘਰਾਂ ਤੱਕ ਜਾਂਦਾ।
ਹਾਂ, ਇਹ ਤਾਂ ਮੈਂ ਵੀ ਪੀ ਲੂੰਗਾ, ਇਹ ਤਾਂ ਮੈਂ ਵੀ ਪੀ ਲੂੰਗਾ।
ਆਹ ਲੈ ਮੈਂ ਪੀ ਜਾਂਦਾ ਪਾਣੀ। ਆ ਕੀ ਕਿੱਡਾ ਵਧੀਆ।
ਜਿਹੜਾ ਸਾਫ਼ ਕਰਨ ਦੀ ਗੱਲ ਹੋਈ ਸੀ ਨਾ, ਆ ਜਾਓ ਚੇਲਾ ਜੀ, ਤੁਸੀਂ ਵੀ ਆ ਜਾਓ, ਨਵੇਂ ਆਏ ਲੱਗਦੇ, ਮੈਂ ਵਿਖਾਉਣਾ ਬਾਬਾ ਜੀ ਨੇ, ਆ ਜਾਓ।
ਹਾਂ ਹਾਂ, ਤੁਸੀਂ ਦੱਸੋ ਕਿੱਥੇ
ਨਹੀਂ ਨਹੀਂ, ਆਉਂਦੇ ਆ, ਕੋਈ ਨਹੀਂ ਬਾਬਾ ਜੀ, ਆਉਂਦੇ
ਹਾਂ, ਆ ਜਾਓ, ਆ ਜਾਓ, ਮੈਂ
ਕਿੱਥੇ, ਦੱਸੋ
ਆ।
ਵਿਖਾਉਣਾ ਤੁਹਾਨੂੰ ਅਸਲੀਅਤ, ਤੁਹਾਨੂੰ ਸ਼ੀਸ਼ਾ ਮੈਂ ਵਿਖਾਉਣਾ।
ਦੱਸੋ ਦੱਸੋ,
ਆਓ ਇੱਧਰ ਆ ਜਾਓ। ਆ ਫੜ ਆਪਦੇ ਬਾਬੇ ਨੂੰ, ਮੈਂ ਇਹਦਾ ਕਾਹਤੋਂ ਹੱਥ ਫੜਾਂ?
ਦੱਸੋ ਦੱਸੋ।
ਆ ਫੜ ਇਹਨੂੰ ਆਪਦੇ ਨੂੰ, ਬੂਬਣੇ ਨੂੰ ਫੜ ਇਹਨੂੰ।
ਨਹੀਂ ਨਹੀਂ, ਕੋਈ ਨਹੀਂ ਕੋਈ ਨਹੀਂ, ਤਾਂ ਚੜਾ ਲੈਂਦੇ ਅਸੀਂ।
ਚੱਲ ਮੈਂ ਵਿਖਾਉਣਾ ਬਾਬਾ, ਚੱਲ ਆ ਜਾ, ਮੈਂ ਲਾਉਣਾ ਮੂਹਰੇ ਗੱਡੀ ਆਪਦੀ, ਮੈਂ ਤੁਹਾਨੂੰ ਵਿਖਾਉਣਾ ਕਿਹੜਾ ਪਾਣੀ ਆ ਉਹ। ਆ ਜਾਓ ਬਾਬਾ। ਖਾ ਖਾ ਲੋਕਾਂ ਦਾ ਹਰਾਮ ਦਾ ਮਾਲਾ, ਬਟਨ ਵੇਖ ਕਿਵੇਂ ਤੇਰੇ ਪਾਟਣ ਤੇ ਹੋਇਆ ਹੈਗੇ।
ਉਹ ਕੋਨੀ ਭਗਤਾ,
ਥਾਨ ਵਲੇਟੀ ਫਿਰਦਾ ਸਾਰਾ, ਇਹਨੂੰ ਵੀ ਲੈ ਦੇ ਕੁਛ, ਆਹ ਨਾਲ ਲੋਹਰੀ ਪਾਈ ਫਿਰਦਾ, ਇਹਨੂੰ ਵੀ ਬਣਾ ਲਾ ਬਾਬਾ ਪੂਰਾ।
ਨਹੀਂ ਬਾਬਾ ਜੀ, ਅਸੀਂ ਕੁਝ ਖਾਂਦੇ ਨਹੀਂ ਆ, ਸੇਵਾਦਾਰ ਕਰ ਸੇਵਾ ਕਰਦੇ ਆ।
ਉਹ ਅਸੀਂ ਤਾਂ ਖਾਂਦੇ ਨਹੀਂ ਨਾ ਅਸੀਂ ਕੁਛ, ਅਸੀਂ ਕੁਛ ਖਾਂਦੇ।
ਤੇ ਇਹਨੂੰ ਤਾਂ ਪੂਰਾ ਚੇਲਾ ਬਣਾ ਲਾ, ਅੱਧਾ ਚੇਲਾ 50-50 ਲਈ ਫਿਰਦਾ ਬਾਬਾ।
ਉਹ ਕੋਨੀ ਭਗਤਾ, ਇਹਨੂੰ ਚੋਲਾ ਲੈ ਕੇ ਦੇਵਾਂਗੇ, ਹਜੇ ਲੈ ਕੇ ਦੇਣਾ।
ਕਿ ਵੀਡੀਓਗ੍ਰਾਫਰ ਹੈ ਇਹ?
ਨਹੀਂ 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 ਨਹੀਂ,
ਤਾਂ ਸਾਹਿਬ ਤੁਸੀਂ
ਹਾਂ, ਆਜੋ ਫਿਰ, ਆਜੋ, ਆਜੋ ਫਿਰ, ਕੱਢੋ ਗੱਡੀ ਆਪਦੀ ਤੇ ਮੈਂ ਤੋਰ ਲਾਉਣਾ ਗੱਡੀ ਮੂਹਰੇ ਤੇ। ਆਓ,
ਬਾਈ ਗੱਡੀ ਲੈ ਕੇ ਆ।
ਉਹ ਲਿਆ ਗੱਡੀ ਲੈ ਕੇ ਆ ਕਰ।
ਹਾਂ ਆਓ, ਮੈਂ ਵਿਖਾਉਣਾ ਤੁਹਾਨੂੰ, ਮੈਂ ਵਿਖਾਉਣਾ ਅਸਲੀ ਪਾਣੀ ਕਿਹੜਾ। ਆ ਜਾ ਬਾਬਾ, ਵਿਖਾਉਣਾ, ਆ ਜਾ, ਆਜੋ ਤੁਹਾਡਾ ਵਿਖਾ।
ਬਾਬਾ ਜੀ ਹੌਲੀ ਉਤਰੋ ਮਾੜਾ ਜਿਹਾ।
ਚਲੋ ਚਲੋ ਚਲੋ।
ਕੋਈ ਨਹੀਂ, ਹੌਲੀ ਨੂੰ ਇਹਨੂੰ ਕੀ ਹੁੰਦਾ, ਬਥੇਰਾ ਮਾਲ ਚਰਿਆ ਲੋਕਾਂ ਦਾ,
ਉਹ ਨਹੀਂ ਜੀ ਨਹੀਂ, ਫਿਰ ਵੀ ਸੱਟ ਲੱਗ ਜਾਂਦੀ ਹੈ ਕਈ ਵਾਰੀ।
ਉਹ ਸੱਟ ਲੱਗ ਜਾਂਦੀ। ਆ ਪਹਿਲਾਂ ਆਹ ਵੇਖੋ ਬਾਬਾ ਜੀ, ਆਹ ਤੁਹਾਡਾ ਸਾਫ਼ ਕੀਤਾ ਹੋਇਆ ਪਾਣੀ ਆ, ਵੇਖੋ ਆ ਪਿੰਡ ਵਾਲੇ ਵੀ ਖੜੇ, ਤੁਹਾਨੂੰ ਦਿਸ ਜਾਊਗਾ। ਆਹ ਤੁਹਾਡਾ ਸਾਫ਼ ਕੀਤਾ ਹੋਇਆ।
ਹੋਰ ਭਗਤੋ ਠੀਕ ਆ?
ਉਹ ਭਗਤ ਦਾ ਠੀਕ ਹੈ, ਜਿਹੜੀ ਗੱਲ ਕਰਨਾ ਤੇ ਸੱਦਿਆ ਨਾ, ਉੱਥੇ ਤੁਸੀਂ ਖੜ ਖੜ ਕੇ ਮਾਰੀ ਜਾਂਦੇ ਆ ਡੀਂਗਾਂ, ਉੱਥੇ ਉਹ ਸਾਫ਼ ਪਾਣੀ 'ਚ ਭਿਉਂ ਕੇ ਪਾਣੀ ਪੈਰ। ਇੱਧਰ ਆਓ, ਆ ਜਾਓ, ਦੇਖੋ, ਆ ਜਾਓ ਇੱਧਰ।
ਕੀ ਕੀ ਵਿਖਾਉਣਾ ਚਾਹਣਾ ਤੂੰ?
ਹਜੇ ਵੀ ਨਹੀਂ ਦਿਸਿਆ? ਮਤਲਬ ਜਿਹੜੀਆਂ ਲੋਕਾਂ ਨਾਲ ਗੱਲਾਂ ਕੀਤੀਆਂ ਨਾ ਪ੍ਰਧਾਨ ਬਣਨ ਤੋਂ ਪਹਿਲਾਂ ਵੀ ਪ੍ਰਧਾਨ ਬਣਾ ਦਿਓ ਮੈਨੂੰ ਬਾਬਿਆਂ ਦਾ ਇੱਕ ਵਾਰੀ, ਉਦੋਂ ਬਾਅਦ ਦੇ ਵਿੱਚ ਜਿਹੜਾ ਨਾ ਵੀ ਮੈਂ ਸਾਰਿਆਂ ਨੂੰ ਲਾ ਕੇ ਨਾ ਆਪਦਾ ਜਿਹੜਾ ਹੈਗਾ ਲੀਡਰਾਂ ਨੂੰ, ਤੇ ਉਦੋਂ ਬਾਅਦ ਮੈਂ ਆਹ ਪਾਣੀ ਤੁਹਾਡੇ ਘਰਾਂ ਤੱਕ ਪਹੁੰਚੂ, ਗੰਗਾ ਵਰਗਾ ਕੇ ਚਾਂਦੀ ਵਰਗਾ ਪਾਣੀ, ਆਹ ਚਾਂਦੀ ਵਰਗਾ ਪਾਣੀ ਆ। ਮੈਂ ਆਹ ਵੇਖੋ ਇੱਧਰ, ਆਹ ਮਾਰਨੇਗਾ, ਆਹ ਵੇਖ ਕੀ ਵਗਦਾ।
ਇਹ ਵੀ ਪਹੁੰਚੂਗਾ ਜੀ।
ਇਹ ਕਰਦੇ ਇਹ ਵੀ ਕਰੀ ਜਾਂਦੇ ਆ, ਉਹਦੇ ਲਾ ਕੇ ਟ੍ਰੀਟਮੈਂਟ ਪਲਾਂਟ ਆ ਉਹ ਵੀ ਲੱਗੀ ਜਾਂਦਾ ਹੋਵੇ, ਉਹ ਵੇਖੋ
ਕਿਹੜਾ ਟ੍ਰੀਟਮੈਂਟ ਪਲਾਂਟ ਕਿੱਥੇ ਲੱਗੀ ਜਾਂਦਾ? ਉਹ ਟ੍ਰੀਟਮੈਂਟ ਪਲਾਂਟ ਹੈ
ਕਰੀ ਜਾਂਦੇ ਅਸੀਂ, ਅਸੀਂ ਕੰਮ ਬਹੁਤ ਕਰੀ ਜਾਂਦੇ ਆ।
ਨਾ, ਉਹ ਟ੍ਰੀਟਮੈਂਟ ਪਲਾਂਟ, ਉਹ ਟ੍ਰੀਟਮੈਂਟ ਪਲਾਂਟ ਹੈ। ਇੰਨੀ ਕੁ ਸਿੱਖਿਆ ਆਈ ਹੈ ਤੁਹਾਨੂੰ, ਪ੍ਰਧਾਨ ਬਣਾਦਾ ਜਾ ਕੇ, ਇੰਨੀ ਕੁ ਸਿੱਖਿਆ। ਉਹ ਤਾਂ ਪਿੰਡ ਦੀ ਪੰਚਾਇਤ ਨੇ ਜਿਹੜਾ ਗੰਦਾ ਪਾਣੀ ਆ ਨਾ, ਤੁਹਾਡੇ ਕੋਲੋਂ ਨਿਕਾਸ ਨਹੀਂ ਹੋ ਸਕਿਆ ਪਿੰਡ ਦੇ ਪਾਣੀ ਦਾ ਗੰਦੇ ਦਾ, ਉਹ ਤੁਹਾਡੇ ਲੀਡਰਾਂ ਕੋਲੋਂ, ਉਹ ਤਾਂ ਪੰਚਾਇਤ ਲਾਈ ਜਾਂਦੀ ਆ ਉਹ ਟੋਆ ਗੰਦੇ ਪਾਣੀ ਵਾਸਤੇ।
ਉਹ ਅਸੀਂ ਲੰਗਰ ਲਾਈ ਜਾਂਦੇ ਆ, ਅਸੀਂ ਕੰਮ ਬਹੁਤ ਕਰੀ ਜਾਂਦੇ ਅਸੀਂ।
ਲੰਗਰ ਲਾ ਲਓ, ਜਿਹੜੀ ਗੱਲ ਹੋਈ ਸੀ ਆ ਦੇਖ ਲਿਆ। ਹਾਂ, ਆ ਜਾਓ, ਆ ਜਾਓ।
ਬਾਬਾ ਜੀ ਨੇ ਆਪ ਵਿੱਚ ਵੜ ਕੇ ਸਾਫ਼ ਕੀਤਾ ਸੰਗਤਾਂ ਦੇ ਨਾਲ, ਇਹੋ ਜਿਹੀ ਗੱਲ ਨਹੀਂ। ਆਪ ਬਾਬਾ ਜੀ ਨੇ ਆਪ ਵਿੱਚ ਵੜ ਕੇ
ਉਹ ਯਾਰ
ਹਾਂ,
ਸਾਫ਼,
ਅਸਲ ਨਾ ਆ ਮਾਰੋ ਨਿਗਾ, ਤੁਹਾਡੇ ਵਰਗਿਆਂ ਨੇ ਮਾਰਿਆ ਜਿਹੜੇ ਪੂਛਾਂ ਮਾਰਨ ਨਾ ਅੱਗੇ ਪਿੱਛੇ ਇਹਨਾਂ ਦੇ।
ਆਪ ਵੜ ਕੇ ਵਿੱਚ ਨਾ ਕੱਢਿਆ ਗੰਦ ਪਹਿਲਾਂ ਲੋਕ ਵਿੱਚ ਸਿੱਟਦੇ ਆ ਨਾ, ਉਹ ਆਪ ਕੱਢਿਆ।
ਕੀ ਆ ਦਿਸ ਗਿਆ ਹੁਣ? ਨਹੀਂ, ਇਹਦਾ ਕੀ ਕਹੋਗੇ? ਇਹਨੂੰ ਸਾਫ਼ ਕਰਨ ਦੀ ਗੱਲ ਹੋਈ ਸੀ ਨਾ
ਇਹ ਤਾਂ ਜੀ ਹਜੇ
ਇਹ ਵੀ
ਯਾਰ। ਤੁਹਾਨੂੰ ਨਹੀਂ ਪੁੱਛਿਆ ਮੈਂ ਯਾਰ, ਤੁਸੀਂ ਕਿਉਂ ਸਫਾਈਆਂ ਦੇਈ ਜਾਂਦੇ ਹੋ?
ਲੋਕਾਂ ਦੇ
ਉਹਨੂੰ ਬੋਲ ਲੈਣ ਦਿਓ, ਗੱਲ ਤਾਂ ਬਾਬੇ ਦੀ ਹੋਈ ਸੀ ਨਾ। ਬਾਬਾ ਜੀ
ਅਸੀਂ ਕਰੀ ਜਾਂਦੇ ਆ, ਕਰੀਏ ਬਹੁਤ ਬਹੁਤ ਕੰਮ ਕਰੀ ਜਾਂਦੇ ਅਸੀਂ।
ਕੀ ਕਰੀ ਜਾਂਦੇ ਨਾ? ਜਿਹੜੀ ਉਹ ਵੀਡੀਓ ਪਾਈ ਆ ਸਾਫ਼ ਪਾਣੀ 'ਚ ਖੜ ਕੇ ਸ਼ੀਸ਼ੇ ਵਰਗੇ 'ਚ, ਉਹਦਾ ਕੀ ਮਤਲਬ ਸੀਗਾ ਵੀ ਆਹ ਲਓ ਜੀ, ਜਿਹੜੇ ਪਾਣੀ ਦਾ ਮੇਰਾ ਵਾਅਦਾ ਹੋਇਆ ਸੀ ਮੈਂ ਕਰਤਾ ਸਾਫ਼, ਹੁਣ ਤੁਹਾਡੇ ਘਰਾਂ ਤੱਕ ਆਊਗਾ ਚਾਂਦੀ ਵਰਗਾ ਪਾਣੀ, ਹੁਣ ਆਊਗਾ ਗੰਗਾ ਵਰਗਾ ਜਲ। ਆਹ ਵਗੀ ਜਾਂਦਾ, ਉਹੀ ਆਹ ਵਗੀ ਜਾਂਦਾ।
ਇਹ ਵੀ ਕਰ।
ਉਹ ਇਹ ਵੀ ਕਰਾਂਗੇ, ਕਰਾਂਗੇ ਕਰੀ ਜਾਂਦੇ ਅਸੀਂ।
ਨਹੀਂ, ਪਹਿਲਾਂ ਤਾਂ ਮੈਨੂੰ ਐਂ ਦੱਸੋ,
ਬੱਚੇ ਲੋਕਾਂ ਜਵਾਕ ਪੜ੍ਹਾਈ ਜਾਂਦੇ ਆ, ਪੈਨ ਵੰਡੀ ਜਾਂਦੇ ਆ, ਕਾਪੀਆਂ ਵੰਡੀ ਜਾਂਦੇ ਆ ਅਸੀਂ।
ਪੈਨ ਕਾਪੀਆਂ ਵੰਡਣ ਦੀ ਗੱਲ ਹੋਈ ਸੀ ਕਿ ਪਾਣੀ ਸਾਫ਼ ਕਰਨ ਦੀ ਗੱਲ ਹੋਈ ਸੀ?
ਨਹੀਂ, ਅਸੀਂ ਕੰਮ ਕਰੀ ਜਾਂਦੇ ਆ, ਅਸੀਂ ਬਹੁਤ ਕੰਮ ਕਰਿਆ, ਤੁਹਾਨੂੰ ਪਤਾ ਹੀ ਹੈ।
ਕਿਹੜੇ ਕਿਹੜੇ
ਅਸੀਂ ਉਹ ਬੰਨ ਵੀ ਅਸੀਂ ਮਾਰਿਆ, ਉਹ ਦਰਿਆ ਦਾ ਬੰਨ ਅਸੀਂ ਮਾਰਿਆ।
ਕਿਹੜਾ ਬੰਨ ਮਾਰਿਆ? ਉਹ ਸੰਤ ਜੀ, ਦਰਿਆ ਨੂੰ ਬੰਨ ਮਾਰਨ ਦੀ ਗੱਲ ਨਹੀਂ ਹੋਈ ਸੀ, ਦਰਿਆ ਨੂੰ ਸਾਫ਼ ਕਰਨ ਦੀ ਗੱਲ ਹੋਈ ਸੀ।
ਉਹ ਜਦੋਂ ਜਦੋਂ
ਆਹ ਕੀ ਵਗੀ ਜਾਂਦਾ
ਨਹੀਂ, ਉਹ ਜਦੋਂ ਡੁੱਬਦੇ ਸੀ ਉਦੋਂ ਵੀ ਅਸੀਂ ਕਰੀ ਕੋਸ਼ਿਸ਼
ਯਾਰ?
ਜਦੋਂ
ਤੁਸੀਂ ਅਸਲ ਮਾਰਦੇ ਤੁਸੀਂ ਲੋਕ ਹੋ ਜਿਹੜੇ ਤੁਸੀਂ ਇਹਨਾਂ ਦੇ ਸੱਜੇ ਖੱਬੇ ਤੁਰਦੇ ਹੋ ਨਾ, ਤੁਸੀਂ ਮਾਰਦੇ ਹੋ ਦੁਸ਼ਮਣ, ਤੁਸੀਂ ਨਹੀਂ ਪੀਂਦੇ ਪਾਣੀ।
ਵੀ ਉਦੋਂ ਬਚਾਇਆ, ਬੰਨ ਮਾਰ ਕੇ ਉਧਰ ਬਚਾਇਆ, ਬਾਬਾ ਜੀ ਨੇ ਬਚਾਇਆ।
ਜੇ ਇੱਥੇ ਬੈਠੇ ਹੋ ਨਾ ਜਿੱਥੇ ਆਹ ਪਾਣੀ ਜਾਂਦਾ, ਤਾਂ ਤੁਹਾਨੂੰ ਅਕਲ ਆ ਜੇ।
ਨਹੀਂ ਨਹੀਂ, ਕਰ ਰਹੇ ਆ, ਸਾਫ਼ ਕਰ ਰਹੇ ਆ ਬਾਬੀ, ਲੱਗੇ ਪਏ ਆ, ਹੌਲੀ
ਤੁਹਾਨੂੰ ਤਾਂ ਮਿਲਦਾ, ਤੁਹਾਨੂੰ ਤਾਂ ਫਰਾਂਸ ਵਾਲਾ
ਜਦੋਂ ਹੜ੍ਹ ਆਏ ਅਸੀਂ ਘਰਾਂ ਤੱਕ ਲੋਕਾਂ ਦੇ ਡੱਬੇ ਪਹੁੰਚਾਏ ਆ।
ਹੌਲੀ ਕਰਦੇ ਆਉਂਦੇ ਆ।
ਉਹ
ਹਾਂਜੀ, ਅਸੀਂ ਆਪ ਬਾਬਾ ਜੀ ਦੇ ਨਾਲ ਲੱਗੇ ਭੋਜਨ
ਦਾਰੂ ਦੇ
ਅਸੀਂ ਭੋਜਨ ਦੇ ਡੱਬੇ, ਉਹਦੇ ਰਾਸ਼ਨ ਦੇ ਡੱਬੇ ਅਸੀਂ ਘਰਾਂ ਤੱਕ।
ਦੇ ਘਰਾਂ ਦਾ
ਤੁਹਾਡੇ ਕਾਹਦੇ ਡੱਬੇ ਸੀ ਬਾਬਾ ਯਾਰ, ਕਿਉਂ ਫੁਕਰੀਆਂ ਮਾਰੀ ਜਾਂਦਾ? ਉਹ NRI ਲੋਕਾਂ ਦਾ ਪੈਸਾ ਸੀ ਜਾਂ ਸਮਾਜ ਸੇਵੀ ਲੋਕਾਂ ਦਾ ਪੈਸਾ ਸੀਗਾ ਜਿਹੜਾ ਤੁਹਾਡੇ ਵਰਗੇ ਦੇ ਢੂਏ 'ਚ ਪਾ ਦਿੰਦੇ ਲੋਕ, ਚੱਕ ਕੇ ਵਿਆਹ ਲਓ।
ਉਹ ਕਿਸੇ ਵੀ ਕੋਈ ਵੀ ਸੰਗਤ ਦਾ ਪੈਸਾ ਸੀ।
ਹਾਂ, ਉਹਦੇ ਆ ਗਏ ਪਿੰਡ ਵਾਲੇ, ਆ ਜਾਓ ਬਾਈ, ਆ ਜਾਓ, ਆ ਜਾਓ। ਮੈਂ ਸੱਦਿਆ, ਤੁਸੀਂ ਕਹਿੰਦੇ ਸੀ ਨਾ, ਆ ਸੱਦਿਆ ਬਾਬਾ ਜੀ ਨੂੰ।
ਜੁੜੇ ਹੋਏ ਸਾਡੇ ਨਾਲ, ਉਹ ਵੀ ਜੁੜੇ ਹੋਏ ਸਾਡੇ ਨਾਲ।
ਕੌਣ ਜੁੜੇ ਹੋਏ ਆ?
ਆ ਜਾਓ, ਆ ਜਾਓ ਭਗਤਾ, ਭਗਤਾ
ਇਹ ਜੁੜੇ ਕਰਕੇ ਤਾਂ ਆ ਜਾਓ ਗਾਂਹ, ਆ ਜਾਓ, ਆ ਜਾਓ ਗਾਂਹ, ਆ ਜਾਓ ਇੱਥੇ ਆ ਜਾਓ।
ਉਹ ਭਗਤਾ, ਸੰਗਤ ਦਾ ਪੈਸਾ ਲੋਕਾਂ ਤਾਈਂ ਪਹੁੰਚਾਉਣ ਵਾਸਤੇ ਹੀ ਬੰਦਾ ਚਾਹੀਦਾ ਨਾ ਕੋਈ।
ਹਾਂ, ਨਹੀਂ ਨਹੀਂ, ਸੰਗਤ ਦਾ ਪਹੁੰਚਾਉਣ ਵਾਸਤੇ ਚਾਹੀਦਾ, ਠੀਕ ਹੈ।
ਹਾਂ ਹਾਂ, ਅਸੀਂ ਤਾਂ ਸੇਵਾਦਾਰ ਹਾਂ, ਅਸੀਂ ਤਾਂ ਲੋਕਾਂ ਦੇ ਸੇਵਾਦਾਰ ਹਾਂ
ਫਿਰ ਤੁਹਾਡੀਆਂ ਮੈਨੂੰ ਕਾਹਦੇ, ਜੇ ਲੋਕਾਂ ਨੂੰ ਆਹ ਤੁਹਾਡੀ ਸੇਵਾਦਾਰੀ ਸਮਝ ਆ ਜੇ ਨਾ, ਤਾਂ ਮੇਰੇ ਖਿਆਲ 'ਚ ਪੰਜਾਬ ਦਾ ਭਲਾ ਹੋ ਜੇ ਕਿਤੇ।
ਅਸੀਂ।
ਅੱਖਾਂ ਮੀਚ ਕੇ ਲੋਕ ਤੁਹਾਡੇ ਅਕਾਊਂਟਾਂ 'ਚ ਪੈਸੇ ਸੁੱਟ ਦਿੰਦੇ ਆ, ਠੀਕ ਹੈ। ਤੁਸੀਂ ਚੱਕ ਚੱਕ ਕੇ, ਤੁਹਾਨੂੰ ਜੇ 50 ਕਰੋੜ ਰੁਪਈਆ ਆ ਗਿਆ ਨਾ, ਚੱਕ ਕੇ ਕਰੋੜ ਦਾ 2 ਕਰੋੜ ਦਾ ਵੰਡਿਆ, ਬਾਕੀ ਕਰ ਲਿਆ ਅੰਦਰ, ਉਹਦੇ ਨਾਲ ਜਿਉਣੇ ਲਗਜ਼ਰੀ ਜੀਵਨ ਤੁਸੀਂ ਆਪਦਾ।
ਨਹੀਂ ਨਹੀਂ, ਅਸੀਂ ਤਾਂ ਸੰਗਤਾਂ ਦੇ ਸੇਵਾਦਾਰ ਹਾਂ।
ਬਾਬਾ ਸੰਗਤਾਂ ਦੀ ਗੱਲ ਛੱਡੋ, ਮੈਨੂੰ ਇਹਦੇ ਬਾਰੇ ਦੱਸੋ। ਆਹ ਜਿਹੜਾ ਪਾਣੀ ਹੈ, ਜਿਹੜਾ ਤੁਹਾਡੀ ਜਿਹੜੀ ਵੀਡੀਓ ਆਈ ਹੈ ਨਾ, ਵੀਡੀਓ ਸਾਫ਼ ਪਾਣੀ 'ਚ ਖੜਿਆਂ ਦੀ, ਸ਼ੀਸ਼ੇ ਵਰਗੇ ਪਾਣੀ 'ਚ, ਵੀ ਮੇਰਾ ਵਾਅਦਾ ਹੋਇਆ ਸੀ ਤੁਹਾਡੇ ਨਾਲ ਵੀ ਮੈਂ ਤੁਹਾਨੂੰ ਸ਼ੀਸ਼ੇ ਵਰਗਾ ਪਾਣੀ ਦੇਵਾਂਗਾ ਪੀਣ ਨੂੰ, ਗੰਗਾ ਜਲ ਵਰਗਾ ਪਾਣੀ। ਆਹਾ ਪਾਣੀ ਹੈ, ਇੱਥੇ ਕਿਉਂ ਨਹੀਂ ਖੜ ਕੇ ਵੀਡੀਓ ਪਾਈ
ਉਹ ਕੋਨੀ ਭਗਤਾ, ਕਰੀ ਜਾਂਦੇ ਆ, ਕਰੀ ਜਾਂਦੇ ਆ। ਅਸੀਂ ਟ੍ਰੀਟਮੈਂਟ ਪਲਾਂਟ ਲਾਈ ਜਾਂਦੇ ਆ ਪਿੰਡਾਂ ਦੇ ਵਿੱਚ, ਅਸੀਂ ਖੂਹ ਖਾ ਸਾਫ਼ ਕਰਾਈ ਜਾਂਦੇ ਆ, ਬਹੁਤ ਅਸੀਂ ਕੰਮ ਕਰੀ ਜਾਂਦੇ ਆ।
ਨਾ? ਜਿਹੜੀਆਂ ਗੰਦੀਆਂ ਨਾਲੀਆਂ ਇਹ ਸਾਫ਼ ਪਾਣੀ ਦੇ ਵਿੱਚ ਆ ਕੇ ਪੈਂਦੀਆਂ, ਜਿਹੜੇ 'ਚ ਤੁਸੀਂ ਖੜ ਕੇ ਵੀਡੀਓ ਪਾਈ ਹੈ, ਉਹ ਟ੍ਰੀਟਮੈਂਟ ਪਲਾਂਟ ਉੱਥੇ ਕੀ ਕਰਨ? ਜਿਹੜੀਆਂ ਗੰਦੀਆਂ ਨਾਲੀਆਂ ਤੁਸੀਂ ਉਹ 'ਚ ਪੈਣ ਨੂੰ ਰੋਕ ਨਹੀਂ ਰਹੇ। ਜਿਹੜਾ ਆਹ ਪਾਣੀ ਇੱਥੋਂ ਤੱਕ ਡਿੱਗੀਆਂ ਤੱਕ ਆਉਣਾ, ਇੱਥੋਂ ਲੋਕਾਂ ਦੇ ਘਰਾਂ ਤੱਕ ਜਾਣਾ ਟੂਟੀਆਂ 'ਚ।
ਨਹੀਂ, ਕਰੀ ਜਾਂਦੇ ਆ ਭਗਤਾ, ਕਰੀ ਜਾਂਦੇ ਆ ਅਸੀਂ।
ਆ ਡਿੱਗੀਆਂ ਦਾ ਹਾਲ ਵੇਖ ਲਿਆ ਨਾ, ਡਿੱਗੀਆਂ
ਸਾਰਾ ਕੁਝ ਕਰਾਂਗੇ ਜੀ, ਸਾਰਾ ਕੁਝ।
ਅਸੀਂ ਉਹ ਇਹ
ਦਾ ਹਾਲ ਵੇਖ ਲਿਆ।
ਅਸੀਂ ਛੱਪੜ ਵੀ ਸਾਫ਼ ਕਰਾਈ ਜਾਂਦੇ ਹਾਂ, ਬਹੁਤ ਕੁਝ ਕਰਾਈ ਜਾਂਦੇ।
ਵੀ ਛੱਪੜ ਛੱਪੜ ਸਾਫ਼ ਕਰਾਈ ਜਾਂਦੇ, ਕਰੀ ਜਾਂਦੇ ਆ।
ਬਾਬਾ ਛੱਪੜ ਸਾਹਿਬ ਨੂੰ ਗੋਲੀ ਮਾਰੋ। ਇੱਕ ਤਾਂ ਚੇਲਾ ਜੀ ਤੁਸੀਂ ਸਫਾਈਆਂ ਦੇਣੀਆਂ ਬੰਦ ਕਰੋ, ਠੀਕ ਹੈ। ਮੈਨੂੰ ਤੁਹਾਡੇ ਤੋਂ ਬਾਅਦ ਗੱਦੀ ਇਹਦੇ ਕੋਲੇ ਆ।
ਨਹੀਂ ਜੀ ਨਹੀਂ, ਸਾਡੇ
ਇੱਕ
ਨਹੀਂ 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 ਨਹੀਂ
ਬਾਬਾ
ਮਿੰਟ ਮੈਂ
ਨਹੀਂ ਨਹੀਂ
ਜੀ ਹੈ।
ਭੁਗਤਾ ਦੇਣਾ ਕਿ ਬਾਬਾ ਜੀ ਆ ਜਾਓ, ਇੱਕ ਮਿੰਟ ਆ ਜਾਓ ਤੁਸੀਂ ਬਾਈ, ਇੱਕ ਮਿੰਟ ਆ ਜਾਓ।
ਨਹੀਂ, ਐਡੀ ਛੇਤੀ ਤਾਂ
ਮੈਨੂੰ ਦੱਸਿਓ ਵੀ ਇਹਨਾਂ ਨੇ ਸਾਫ਼ ਪਾਣੀ ਦੀ ਗੱਲ ਕੀਤੀ ਸੀ ਵੀ ਘਰਾਂ 'ਚ ਸਾਫ਼।
ਨਹੀਂ ਜੀ, ਇਹਨਾਂ ਨੇ ਦਿੱਤਾ ਹੀ ਨਹੀਂ ਪਾਣੀ।
ਪਾਣੀ ਦਿੱਤਾ ਹੀ ਨਹੀਂ ਜੀ, ਗੰਦਾ ਪਾਣੀ ਆ।
Ganda ਪਾਣੀ ਆਈ ਜਾਂਦਾ, ਉਹੀ ਪੀ ਜਾਂਦੇ।
ਸੰਤ ਜੀ ਹੈ ਕੋਈ ਜਵਾਬ?
ਨਹੀਂ ਦੇਵਾਂਗੇ, ਕੋਈ ਨਹੀਂ ਦੇਵਾਂਗੇ।
ਤੇ ਫਿਰ ਉਹ ਵੀਡੀਓ ਦਾ ਕੀ ਮਤਲਬ ਸੀਗਾ ਜਿਹੜੇ ਉੱਥੇ ਫੜ ਕੇ ਖੜ ਕੇ ਪਾਤੀ?
ਉਹ ਹਜੇ ਤਾਂ ਅਸੀਂ ਸ਼ੁਰੂ ਕਰ,
ਨਹੀਂ ਨਹੀਂ, ਜਿਹੜੀ ਐਂ ਕਰਕੇ ਜੋੜ ਕੇ ਪੈਰ ਥੱਲੇ ਐ ਠੀਕਰੀਆਂ ਸਾਫ਼ ਦਿਸੀ ਜਾਂਦੀਆਂ ਪਾਣੀ ਦੇ ਵਿੱਚ, ਵੀ ਬਾਬਾ ਜੀ ਨੇ ਓਏ ਹੋਏ ਹੋਏ ਜਿਹੜਾ ਵਾਅਦਾ ਕੀਤਾ ਸੀ ਬਾਬਾ ਜੀ ਨੇ ਕਰਤਾ ਪਾਣੀ ਸਾਫ਼ ਯਾਰ। ਆਹ ਤਾਂ ਮਰੀ ਜਾਂਦੇ ਲੋਕ ਗੰਦੇ ਪਾਣੀ ਨਾਲ।
ਉਹ ਕੋਈ ਨਹੀਂ ਦੇਵਾਂਗੇ, ਸਾਰੇ ਪੰਜਾਬ ਨੂੰ ਪਾਣੀ ਸਾਫ਼ ਕਰ ਦੇਣਾ ਅਸੀਂ ਕਿਸੇ ਦਿਨ ਨੂੰ।
ਨਹੀਂ, ਬਹੁਤ ਕੋਸ਼ਿਸ਼ ਕਰੀਏ
ਨਹੀਂ ਮਤਲਬ
ਵੇਂਦੇ ਜਾਓ ਤੁਸੀਂ,
ਅਸੀਂ ਫਿਲਟਰ ਮੰਗਾਏ ਆ ਜੀ ਬਹੁਤ ਸਾਰੇ, ਘਰ ਘਰ ਲਵਾ
ਕਰ ਦੇਣ।
ਕਰ ਦੇਣਾ ਕਿਸੇ ਦਿਨ ਨੂੰ।
ਦਾਂਗੇ।
ਚੇਲਾ ਜੀ ਇੱਧਰ ਸੁਣੋ ਤੁਹਾਡੇ ਬਾਬਾ ਜੀ ਦੀ ਗੱਲ ਵੀ ਹਲੇ ਹੁਣ ਇੱਥੇ ਜੇ ਖੜਾ ਲਿਆ ਨਾ ਲਿਆ ਕੇ ਪਿੰਡ 'ਚ, ਤਾਂ ਹੁਣ ਇਹਨਾਂ ਦਾ ਜਵਾਬ ਇਹ ਹੈ ਕਿ ਪਾਣੀ ਸਾਫ਼ ਕਰ ਦੇਣਾ ਹੈ ਪੰਜਾਬ ਦਾ। ਜਿਹੜਾ ਕੀਤਾ ਵਿਖਾ ਕੇ ਮਸ਼ਹੂਰੀਆਂ ਚਲਾਈ ਜਾਂਦੇ, ਉਹਦਾ ਕੀ ਜਵਾਬ ਹੈ ਤੁਹਾਡੇ ਕੋਲ?
ਨਹੀਂ ਕਰਦੇ।
ਨਹੀਂ ਨਹੀਂ, ਅਸੀਂ ਤਾਂ ਸੋਨੇ ਵਰਗਾ ਪਾਣੀ ਕਰ ਦੇਣਾ, ਤੁਸੀਂ ਚਾਂਦੀ ਵਰਗੇ ਦੀ ਗੱਲ ਕਰਨਾ।
ਸਿਉਣੇ ਵਰਗਾ ਤਾਂ ਵਗੀ ਜਾਂਦਾ ਆ, ਵਗੀ ਜਾਂਦਾ ਸਿਉਣੇ ਵਰਗਾ।
ਅਸੀਂ ਕਰ ਹੀ ਦੇਣਾ,
ਚਾਂਦੀ ਵਰਗਾ ਚਾਹੀਦਾ ਸੀਗਾ, ਆ ਚਾਂਦੀ ਵਰਗਾ ਪਾਣੀ ਆਹ।
ਅਸੀਂ ਚਾਂਦੀ ਵਰਗਾ ਹੀ ਕਰ ਦੇਣਾ, ਕਰਾਂਗੇ ਕਰਾਂਗੇ। ਹਜੇ ਤਾਂ ਲੱਗੇ ਹੋਏ ਆ, ਅਸੀਂ ਲੱਗੇ ਹੋਏ ਆ ਇਸ ਮਿਸ਼ਨ ਦੇ ਉੱਤੇ ਲੱਗੇ ਹਾਂ।
ਅਸਲ ਨਾਲ ਬਾਬਾ ਜੀ ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਕਮੀ ਨਾ ਸਾਡੇ ਲੋਕਾਂ ਦੇ ਵਿੱਚ ਹੈ। ਜੇ ਤੁਹਾਡੀ ਕਿਤੇ ਰੇਲ ਬਣਾਈ ਹੋਵੇ ਨਾ, ਤੁਹਾਡੀ ਸਪੀਡ ਚੈੱਕ ਕੀਤੀ ਹੋਵੇ ਲੋਕਾਂ ਨੇ ਕਿਤੇ, ਉਦੋਂ ਤਾਂ ਹੱਥ ਜੋੜਦੇ ਸੀ, ਮੈਨੂੰ ਇੱਕ ਵਾਰੀ ਪ੍ਰਧਾਨ ਬਣਾ ਦਿਓ, ਵੇਖਿਓ ਤੁਹਾਡਾ ਮੁੜ ਕੇ ਨਜ਼ਾਰੇ ਬੰਨ ਦੂੰਗਾ, ਉਹ ਕਰ ਦੂੰਗਾ, ਆਹ ਕਰ ਦੂੰਗਾ।
ਤੁਸੀਂ ਬਾਬਾ ਜੀ ਦੀ ਬੇਇੱਜ਼ਤੀ ਕਰੀ ਜਾਂਦੇ ਤੁਸੀਂ।
ਕੌਣ? ਤੇ ਬਾਬਾ ਜੀ ਨੇ ਲੋਕਾਂ ਦੀ ਇੱਜ਼ਤ ਕੀਤੀ ਹੈ?
ਨਹੀਂ ਜੀ, ਅਸੀਂ ਤਾਂ ਸਾਰਿਆਂ ਨੂੰ ਆਪਦਾ
ਇੰਨੀ
ਵਿਸ਼ਵਾਸ
ਪਰਿਵਾਰ ਮੰਨਦੇ ਆਂ।
ਨਹੀਂ ਇੰਨਾ ਨਹੀਂ, ਨਹੀਂ ਸਾਨੂੰ ਫਿਰ
ਤੋੜਿਆ ਬਾਬਾ ਜੀ ਨੇ ਲੱਖਾਂ ਲੋਕਾਂ ਦਾ, ਬਾਬਾ ਜੀ ਨੇ ਲੱਖਾਂ ਲੋਕਾਂ ਦਾ ਵਿਸ਼ਵਾਸ ਤੋੜਿਆ ਵੀ ਤੁਹਾਡੇ ਘਰਾਂ ਤੱਕ ਜਿਹੜਾ ਪਾਣੀ ਆਉਂਦਾ ਇਹ ਸਾਫ਼ ਮਿਲੂਗਾ ਤੁਹਾਨੂੰ। ਸਾਫ਼ ਪਾਣੀ ਦੇ ਫੋਟੋ ਵੀਡੀਓ ਚਲਾਤੀਆਂ ਚੱਕ ਕੇ ਪਤਾ ਨਹੀਂ ਕਿੱਥੇ ਖੜ ਕੇ, ਪਰਨਾਲਾ ਉੱਥੇ ਦਾ ਉੱਥੇ।
ਤੂੰ ਤਾਂ ਫਿਰ ਸਾਡੀ ਇੱਥੇ ਭਗਤਾ ਬੇਇੱਜ਼ਤੀ ਕਰਨ ਵਾਸਤੇ ਸੱਦਿਆ ਤੂੰ ਤਾਂ ਸਾਨੂੰ ਫਿਰ ਤੂੰ ਤਾਂ ਕਿਹਾ ਸੀਗਾ ਕਿ ਐ ਤੁਹਾਨੂੰ ਵੀ ਤੁਹਾਡਾ
ਹਾਂ ਕਿਉਂ ਨਹੀਂ ਬੇਇੱਜ਼ਤੀ? ਇੱਜ਼ਤ ਕਿੱਥੇ ਤੁਹਾਡੀ? ਤੁਸੀਂ ਕਿਸੇ ਪਾਸੇ ਨਿਕਲ ਕੇ ਦੇਖੋ ਬਾਬਾ ਜੀ, ਇੱਜ਼ਤ ਹੈਗੀ ਕਿਸੇ
ਸਤਿਕਾਰ ਕਰਦੇ ਹਾਂ।
ਤੁਸੀਂ ਤਾਂ ਕਹਿੰਦੇ ਸੀ ਸਵਾਗਤ
ਪਾਸੇ?
ਉਹ ਕੋਈ ਗੱਲ ਨਹੀਂ,
ਕਰਨਾ
ਜਦੋਂ ਸਾਧੂ
ਕੋਈ ਗੱਲ ਨਹੀਂ,
ਤੂੰ ਤਾਂ
ਸੰਤ ਬਣ ਕੇ ਤੁਸੀਂ ਉਹੀ ਸਿਆਸਤਾਂ ਕਰਦੇ ਹੋ ਨਾ ਲੋਕਾਂ ਦੇ ਨਾਲ, ਠੀਕ ਹੈ, ਲੀਡਰ ਤਾਂ ਕਰਦੇ ਹੁੰਦੇ ਸੀ, ਤੁਸੀਂ ਤਾਂ ਬਾਣਾ ਵੀ ਬਦਨਾਮ ਕਰਤਾ।
ਨਹੀਂ ਨਹੀਂ, ਅਸੀਂ ਜਮਾਂ ਦੁੱਧ ਧੋਤੇ ਨਹੀਂ, ਅਸੀਂ ਕਿਸੇ ਪਾਸੇ ਸਾਡਾ ਕੋਈ ਦਾਗ ਨਹੀਂ ਲੱਗਿਆ।
ਜਿਹੜੇ ਲੋਕ ਬਾਣੇ ਦੇ ਵਿੱਚ,
ਅਸੀਂ ਕੋਈ ਉਹੋ ਜਿਹੇ ਸਾਧੂ ਸੰਤਾਂ ਵਰਗੇ ਨਹੀਂ ਗੇ।
ਜਿਹੜੇ ਲੋਕ
ਅਸੀਂ ਤਾਂ ਪੰਜਾਬ ਦੇ ਵਾਸਤੇ ਕੰਮ ਕਰਦੇ ਹਾਂ, ਪੰਜਾਬ ਦਾ ਕੰਮ ਕਰਦੇ।
ਨਹੀਂ ਕਰਦੇ ਪੰਜਾਬ ਵਾਸਤੇ, ਜਿਹੜੇ ਲੋਕ ਉੱਥੇ ਕੁੰਭ ਦੇ ਮੇਲੇ 'ਚ ਬੈਠੇ ਹੁੰਦੇ ਆ ਨਾ, ਸੰਨਿਆਸੀ ਬੈਠੇ ਹੁੰਦੇ ਆ, ਉਹਨਾਂ ਲੋਕਾਂ ਦਾ ਵੀ ਤੁਸੀਂ ਬਾਣਾ ਜਿਹੜਾ ਪਾ ਕੇ ਨਾ ਤੁਸੀਂ ਬਦਨਾਮ ਕਰਤਾ। ਇਹ ਪੌਣੇ ਪੌਣੇ ਬਾਣੇ ਕਰਨੀਆਂ ਸਿਆਸਤਾਂ
ਨਹੀਂ ਨਹੀਂ ਭਗਤਾ, ਵੇਲਾ ਕਿੰਨੇ ਸਾਧੂ ਸੰਤ ਹੋਏ ਆ, ਕਿੰਨੇ ਬਦਨਾਮ ਹੋਏ ਆ, ਕਿੰਨੇ ਉਹ ਆਏ ਆ ਆਪਣੇ ਜਿਹੜੇ ਗੁਰੂ ਗਾਰੂ ਜਾਂ ਬਣੇ ਬੁਣੇ ਜਿਹੜੇ ਉਹ ਦੂਜੇ ਡੇਰਿਆਂ ਡੂਰਿਆਂ ਵਾਲੇ।
ਆ, ਤੇ ਉਹਨਾਂ 'ਚੋਂ ਤੁਸੀਂ ਐ, ਉਹਨਾਂ 'ਚੋਂ ਤੁਸੀਂ
ਅਸੀਂ ਸਾਡੇ ਤੇ ਵੇਖੋ ਕਿਤੇ ਵੀ ਕਿਤੇ ਦਾਗ ਨਹੀਂ ਸਾਡੇ ਤੇ।
ਬਾਬਾ। ਅਸਲ ਦੇ ਵਿੱਚ ਤੇਰੀ ਮੈਂ ਤਾਂ ਸੱਚ ਬੋਲੂੰਗਾ, ਮੈਂ ਤਾਂ ਇਹ ਸਾਰੇ ਬੰਦੇ ਜਿਹੜੇ ਨਾ ਇਹ ਮੇਰੇ ਘਰੇ ਜਾਂਦੇ ਆ, ਠੀਕ ਹੈ, ਵੀ ਤੂੰ ਬੋਲ ਸਕਦਾ, ਤੂੰ ਪੜ੍ਹਿਆ ਲਿਖਿਆ ਤੇ ਤੂੰ ਗੱਲ ਕਰ।
ਅਸੀਂ ਤਾਂ ਜਮਾਂ ਦੁੱਧ ਧੋਤੇ ਹੋਏ ਆ, ਇੱਕ ਭੋਰਾ ਵੀ ਸਾਡੇ ਤੇ ਤਾਂ ਭਗਤਾ ਦਾਗ ਨਹੀਂ।
ਤੇ ਮੈਂ ਤੁਹਾਨੂੰ ਤਾਂ ਇੱਥੇ ਬੇਨਤੀ ਕਰਕੇ ਸੱਦੇ ਵੀ ਆ ਪਾਣੀ ਤੁਹਾਨੂੰ
ਸਾਡੇ ਤੇ ਕਿਸੇ ਨੇ ਅੱਜ ਤੱਕ ਦਾਗ ਨਹੀਂ ਲਾਇਆ, ਭੋਰਾ ਵੀ ਸਾਡੇ ਤੇ ਦਾਗ ਨਹੀਂ।
ਅਸੀਂ 1 ਰੁਪਿਆ ਵੀ ਨਹੀਂ ਖਾਧਾ ਕਦੇ ਵੀ।
ਤੁਹਾਡੇ ਆਪ ਦੇ ਤੇ
1 ਰੁਪਈਆ ਨਹੀਂ, ਰੁਪਈਏ ਰੁਪਈਆ ਤਾਂ ਚੱਲ ਉਹਦਾ ਕੋਲ ਵੱਖਰੀ ਗੱਲ ਆ, ਉਹ ਤਾਂ ਖਾਣੇ ਹੁੰਦੇ ਆ, ਸੰਗਤਾਂ ਦਾ ਪੈਸਾ ਉਹ ਤਾਂ ਖਾਣਾ ਹੀ ਆ ਅਸੀਂ।
ਬਾਬਾ ਜੀ ਦਾਗ ਤਾਂ ਕੋਈ ਤਾਂ ਲਾਊਗਾ ਜੇ ਕੋਈ ਜਗ੍ਹਾ ਬਚੀ ਹੋਊ ਦਾਗ ਲਾਉਣ ਨੂੰ। ਤੁਸੀਂ ਤਾਂ ਸਾਰੇ ਦਾਗੀ ਹੋ, ਤੁਹਾਡੇ ਜਗ੍ਹਾ ਨਹੀਂ ਬਚੀ ਦਾਗ ਲਾਉਣ ਨੂੰ।
ਨਹੀਂ ਭਗਤਾ, ਇੰਨਾ ਨਾ ਬੋਲ, ਐ ਨਾ ਕਰ।
ਹੋਰ ਕੀ ਬੋਲਾਂ ਫਿਰ?
ਨਹੀਂ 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 ਨਹੀਂ, ਅਸੀਂ ਕਰੀ ਜਾਂਦੇ ਹਾਂ, ਟ੍ਰੀਟਮੈਂਟ ਪਲਾਂਟ ਲਾਈ ਜਾਂਦੇ ਹਾਂ ਸਾਰੇ, ਅਸੀਂ ਸਾਰੇ ਪੰਜਾਬ ਨੂੰ ਅਸੀਂ ਇੱਕ ਦਿਨ।
ਤੁਸੀਂ ਲੀਡਰ ਜਿਹੜੇ ਹੁੰਦੇ ਆ ਨਾ ਬਾਬਾ ਜੀ, ਮੇਰੀ ਬੇਨਤੀ ਸੁਣੋ, ਮੇਰੀ ਬੇਨਤੀ ਸੁਣੋ, ਹੁਣ ਗੱਲ ਨੂੰ ਦੱਬੋ ਨਾ, ਮੇਰੀ ਬੇਨਤੀ ਸੁਣੋ।
ਹਾਂ ਹਾਂ ਹਾਂ
ਲੀਡਰ ਜਿਹੜੇ ਹੁੰਦੇ ਨਾ, ਸਿਆਸੀ ਲੀਡਰ ਜਿਨ੍ਹਾਂ ਨੇ ਸਿਆਸਤ ਕਰਨੀ ਹੁੰਦੀ ਹੈ, ਉਹ ਲੋਕਾਂ ਨੂੰ ਗੁੰਮਰਾਹ ਕਰਦੇ ਆ ਜਿੰਨਾ ਮਰਜ਼ੀ ਕਰਦੇ ਆ, ਸਾਧੂ ਸੰਤ ਨਹੀਂ ਕਰਦੇ ਹੁੰਦੇ।
ਹਾਂ ਹਾਂ,
ਤੁਸੀਂ ਐਡਾ ਵੱਡਾ ਫਰੇਬ ਲੋਕਾਂ ਨਾਲ ਕਰੀ ਜਾਂਦੇ ਹੋ, ਲੋਕਾਂ ਨੇ ਤੁਹਾਨੂੰ ਪ੍ਰਧਾਨ ਇਸ ਕਰਕੇ ਬਣਾਇਆ, ਸਿਫਾਰਸ਼ਾਂ ਕਰ ਕਰਕੇ ਕਹਿ ਕਹਿ ਕੇ ਉੱਚੇ ਕਿੱਥੋਂ ਤੱਕ।
ਨਹੀਂ ਨਹੀਂ, ਲੋਕਾਂ ਨੇ ਬਣਾਇਆ ਸਾਨੂੰ, ਲੋਕਾਂ ਨੇ ਬਣਾਇਆ।
ਤੇ ਫਿਰ ਜਿਹੜਾ ਲੋਕਾਂ ਨਾਲ ਵਾਅਦਾ ਕੀਤਾ ਸੀ, ਆਹ ਪਾਣੀ ਦਾ ਗੰਦਾ ਆਹ ਵਗੀ ਜਾਂਦਾ, ਆਹ ਵਗੀ ਜਾਂਦਾ
ਨਹੀਂ
ਕਰੀ ਜਾਂਦੇ,
ਉਹੀ
ਕਰ
ਕਰੀ
ਪਾਣੀ,
ਹੌਲੀ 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 ਪਿੰਡਾਂ ਦੇ ਹਿਸਾਬ ਨਾਲ ਵਾਰੀ ਆਈ ਜਾਂਦੀ ਹੈ, ਕਰੀ ਜਾਂਦੇ ਆ।
ਤੇ ਫਿਰ ਉੱਥੇ ਖੜ ਕੇ ਸਾਫ਼ ਪਾਣੀ ਜਿਹੜਾ ਸ਼ੀਸ਼ੇ ਵਰਗਾ ਪਾਣੀ ਵਿਖਾ ਕੇ ਵੀਡੀਓ ਵਾਇਰਲ ਕਰੀ ਜਾਂਦੇ, ਉਹਦਾ ਕੀ ਮਤਲਬ ਹੈ?
ਉਹ ਹੁਣ ਉਹ ਤਾਂ ਫਿਰ ਤੁਹਾਨੂੰ ਦੱਸਿਆ ਨਾ ਵੀ ਇਹੋ ਜਿਹਾ ਪਾਣੀ ਬਣਾ ਦੇਣਾ ਇੱਕ ਦਿਨ ਅਸੀਂ।
ਇੱਥੇ ਵੀ ਆਊਗਾ ਜੀ।
ਬਣਾ ਦੇਣਾ ਨਹੀਂ, ਉੱਥੇ ਤੁਸੀਂ ਡੀਂਗਾ ਮਾਰ ਰਹੇ ਹੋ ਵੀ ਆਹ ਦੇਖੋ ਮੈਂ ਵਾਅਦਾ ਕੀਤਾ ਸੀਗਾ, ਵਿਖਾਵਾਂ ਵੀਡੀਓ।
ਹਾਂ
ਨਹੀਂ ਨਹੀਂ, ਹੁਣ ਖਾਲਿਆਂ 'ਚ ਕੱਸੀਆਂ 'ਚ ਵੀ ਉਹੋ ਜਿਹਾ ਪਾਣੀ ਆਉਣ ਲਾ ਦੇਗਾ।
ਨਹੀਂ, ਉਹ ਤਾਂ ਵੀਡੀਓ ਹਾਂ ਆਉਣ ਲੱਗ ਜਾਣਾ ਪਾਣੀ ਬਸ।
ਤੁਸੀਂ ਥੋੜਾ ਜਿਹਾ ਸਬਰ ਕਰੋ, ਕੱਸੀ 'ਚ ਦੁਬਾਰਾ ਉਵੇਂ ਲੋਕ ਪਾਣੀ ਪੀਣਗੇ ਜਿਵੇਂ ਪਹਿਲਾਂ 20 ਸਾਲ ਪੈਂਦੇ ਸੀ।
ਮੈਨੂੰ ਪਹਿਲਾਂ ਐਂ ਦੱਸੋ
ਕਿਹੜਾ ਬਾਬੇ ਨੂੰ ਟਾਈਮ ਦਿਓ ਥੋੜਾ ਜਿਹਾ, ਬਾਬੇ ਨੂੰ 10-20 ਸਾਲ ਦਿਓ ਟਾਈਮ ਦਿਓ,
ਹੁਣ ਕੱਸੀਆਂ 'ਚੋਂ ਪਾਣੀ ਨਹੀਂ ਪੀਂਦੇ।
ਤੁਸੀਂ ਬਾਬਾ ਜੀ ਇੱਕ ਮਿੰਟ,
ਲੰਮਾ ਟਾਈਮ ਦਿਓ ਥੋੜਾ ਜਿਹਾ,
ਹਾਂ,
ਤੁਸੀਂ ਮੈਨੂੰ ਪਛਾਣ ਦੱਸੋ, ਤੁਸੀਂ ਆਪਦੀ ਪਛਾਣ ਦੱਸੋ ਵੀ ਮੈਂ ਤਾਂ ਇਹਨਾਂ ਨਾਲ ਗੱਲ ਕਰ ਰਿਹਾ।
ਹੌਲੀ ਹੌਲੀ ਹੋ ਜਾਓ।
ਤੁਸੀਂ
ਇਹ ਡਰਾਈਵਰ ਆ ਸਾਡਾ ਭਗਤਾ, ਡਰਾਈਵਰ
ਡਰਾਈਵਰ ਆ
ਅੱਛਾ, ਹੁਣ ਡਰਾਈਵਰ ਵੀ ਉਹ ਤੁਸੀਂ ਚੌਧਰੀ ਬਣਾਏ
ਆ ਨਹੀਂ ਫਿਰ
ਨਹੀਂ ਨਹੀਂ, ਬਸ ਅਸੀਂ ਬਾਬਾ ਜੀ ਦੇ ਨਾਲ ਹੀ ਰਹਿੰਦੇ, ਸਾਨੂੰ ਸਾਰਾ ਪਤਾ ਗਤੀਵਿਧੀਆਂ ਦਾ, ਬਾਬਾ ਜੀ
ਨਹੀਂ ਚੌਧਰੀ ਨਹੀਂ ਜੀ, ਜੋ ਸੱਚ ਆ ਉਹ ਤਾਂ ਬੋਲ ਹੀ ਸਕਦੇ ਆ ਜੀ।
ਹਾਂ
ਤੇ ਗਤੀਵਿਧੀਆਂ ਬਾਬਾ ਜੀ ਨੂੰ ਕਹਿੰਦੇ ਕਿਉਂ ਨਹੀਂ ਵੀ ਲੋਕ ਘੇਰਨਗੇ?
ਕੀ ਕਰਦੇ, ਅਸੀਂ ਨਾਲ ਹੀ ਰਹਿੰਦੇ ਹਾਂ। ਨਹੀਂ, ਹੌਲੀ ਹੌਲੀ ਕਰ ਦਿਆਂਗੇ ਸਾਫ। ਨੂੰ ਕਹਿ ਤਾ ਵੀ 20 ਸਾਲ ਜਿਵੇਂ ਕੱਸੀਆਂ 'ਚ ਪਾਣੀ ਪਹਿਲਾਂ ਪੀਂਦੇ ਲੋਕ, ਉਵੇਂ ਪੀਣ ਲਾ ਦੇਣੇ ਅਸੀਂ।
ਆ ਹੁਣ
ਫੇਰ ਜਿਹੜੀਆਂ ਵੀਡੀਓ ਲੋਕਾਂ ਨੂੰ,
ਸਾਰਾ ਸਾਫ ਪਾਣੀ ਘਰ ਘਰ ਤਾਈਂ ਵਾਟਰ ਬਾਕਸ ਨਹੀਂ ਪਹੁੰਚਦਾ ਕਰ ਦੇਣਾ ਬਾਬਾ ਜੀ।
ਜਿਹੜੀਆਂ ਫੋਟੋ ਵੀਡੀਓ ਤੁਹਾਡੇ ਬਾਬਾ ਜੀ ਲੋਕਾਂ ਨੂੰ ਵਿਖਾ ਰਹੇ ਆ, ਵਾਇਰਲ ਕਰ ਰਹੇ ਆ, ਜੋ ਅਸਲੀਅਤ ਦੇ ਵਿੱਚ ਹੋਇਆ ਹੀ ਨਹੀਂਗਾ, ਉਹਨਾਂ ਬਾਰੇ ਫਿਰ ਤੁਸੀਂ ਬਾਬਾ ਜੀ ਨੂੰ ਕਿਉਂ ਨਹੀਂ ਕਹਿੰਦੇ ਬਾਬਾ ਜੀ ਲੋਕ ਕੱਲ੍ਹ ਨੂੰ ਘੇਰਨਗੇ?
ਕਰੀ ਜਾਂਦੇ, ਕਰੀ ਜਾਂਦੇ, ਸਾਫ ਜਿੱਥੇ ਹੋ ਗਿਆ ਦਿਖਾਇਆ ਹੋਵੇ ਇੰਨਾ
ਆ ਉਹ ਕਰੀ ਜਾਂਦੇ
ਜੋ ਗਲਤ ਕੀਤਾ ਉਹਦੇ ਬਾਰੇ ਕੀ?
ਕਰਤਾ। ਬਾਬਾ ਜੀ ਨੇ ਆ ਵਿੱਚ ਖੁਦ ਵੜ ਕੇ ਸਾਫ ਕਰਿਆ ਪਾਣੀ, ਉਹ ਵੀ ਵੀਡੀਓ ਹੈਗੀਆਂ, ਤੁਸੀਂ ਵੇਖਿਆ ਖੜਾ ਵੇਲੇ ਬਾਬਾ ਜੀ
ਆ। ਅਸੀਂ
ਹਾਂ, ਬਾਬਾ ਜੀ
ਨੇ ਸਾਫ ਕੀਤਾ।
ਹੜਾ
ਦੇ ਅੰਦਰ ਟ੍ਰੀਟਮੈਂਟ ਪਲਾਂਟ ਲੱਗਿਆ ਨਾ ਵੀ ਜਦੋਂ ਵਿੱਚ ਵੜ ਜਾਂਦੇ ਪਾਣੀ ਸਾਫ਼ ਹੋ ਜਾਂਦਾ ਹੈ ਨਾ।
ਨਹੀਂ, ਨਾਲ ਜਦੋਂ ਬਾਬਾ ਜੀ ਲੱਗਦੇ ਆ ਫਿਰ ਐ ਨਹੀਂ ਵੀ ਇਕੱਲਾ ਭਗਤਾਂ ਨੂੰ ਕਹਿੰਦੇ ਆ, ਆਪ
ਨਾਲ
ਆਪ ਬਾਬਾ
ਖੁਦ ਵਿੱਚ ਕੰਮ ਕਰਦੇ ਆ
ਸੰਗਤਾਂ ਵੀ ਲੱਗਦੀਆਂ ਸਾਡੇ,
ਜੀ ਨਾਲ ਲੱਗ ਗਏ
ਮੈਂ
ਬਾਬਾ ਜੀ, ਵਿੱਚ
ਜੀ।
ਤੁਸੀਂ ਯਾਰ ਤੁਸੀਂ ਸੱਜੇ ਖੱਬੇ ਨਾਲ ਖੜੇ ਹੋ ਨਾ, ਜੇ ਤੁਸੀਂ ਸੱਜੇ ਖੱਬੇ ਬਾਹਾਂ ਬਣ ਕੇ, ਮੈਂ ਤੁਹਾਨੂੰ ਹੀ ਸਵਾਲ ਕਰ ਲੈਣਾ ਵੀ ਜਿਹੜੀ ਮੈਂ ਤਾਂ ਮੇਰਾ ਤਾਂ ਸਵਾਲ ਇਹ ਹੈ, ਲੋਕਾਂ ਦਾ ਸਵਾਲ ਇਹ ਹੈ ਵੀ ਜਿਹੜੀਆਂ ਵੀਡੀਓ ਤੋਂ ਵਾਇਰ, ਜਿਹੜੀਆਂ ਵੀਡੀਓ, ਨਾ ਨਾ ਚੁੱਪ ਕਰੋ ਹੁਣ ਸੁਣੋ, ਜਿਹੜੀਆਂ ਵੀਡੀਓ ਬਾਬਾ ਜੀ ਤੁਹਾਡੇ ਵਾਇਰਲ ਕਰੀ ਜਾਂਦੇ ਆ, ਫੋਟੋਆਂ ਵਾਇਰਲ ਕਰੀ ਜਾਂਦੇ ਆ ਵੀ ਆਹ ਦੇਖੋ ਮੈਂ ਵਾਅਦਾ ਕੀਤਾ ਸੀ ਮੈਂ ਪਾਣੀ ਤੁਹਾਡੇ ਪਿੰਡਾਂ ਘਰਾਂ ਤੱਕ ਸਾਫ਼ ਪਹੁੰਚਾਊਗਾ, ਉਹ ਕਿੱਥੋਂ ਦੀ ਪਾਈ ਜਾਂਦੇ ਤੁਸੀਂ?
ਪਾਣੀ ਦੇ ਵੜਦੇ ਆ। ਕੋਈ ਵੀ
ਉਹ ਤਾਂ ਆਹ ਵਗੀ ਜਾਂਦਾ ਜਿਹੜੇ ਦੀ ਗੱਲ ਹੋਈ।
ਉਹ ਤਾਂ ਦੱਸਿਆ ਜੀ ਵੀ ਉਵੇਂ ਦਾ ਬਣਾਵਾਂਗੇ,
ਉਵੇਂ ਦਾ
ਉਵੇਂ ਦਾ ਨਹੀਂ,
ਉਹਦਾ ਦੱਸਿਆ ਜੀ।
ਬਣਾਵਾਂਗੇ, ਉਹ ਤਾਂ ਦੱਸਿਆ।
ਉਵੇਂ ਦਾ ਨਹੀਂ, ਉਵੇਂ ਦਾ ਨਹੀਂ, ਗੁੰਮਰਾਹ ਨਾ ਕਰੋ ਤੁਸੀਂ, ਇਹਦੇ ਵਰਗੇ ਬਣ ਕੇ ਨਾਲ ਰਹਿ ਕੇ ਕੀ ਦੁਨੀਆ ਨੂੰ ਤਾਰੋਗੇ ਤੁਸੀਂ?
ਨਹੀਂ ਜੀ ਨਹੀਂ,
ਜਦੋਂ ਵੀ
ਨਹੀਂ ਨਹੀਂ, ਉਹ ਤਾਂ
ਨਹੀਂ ਜੀ ਨਹੀਂ, ਜੋ ਸੱਚ ਆ ਸੱਚ ਆ।
ਆਫਤ ਆਈ ਆ, ਬਾਬਾ ਜੀ
ਦੱਸਿਆ।
ਬਾਬਾ ਜੀ ਨੇ ਐ ਕਿਹਾਗਾ ਵੀ ਐਵੇਂ ਦਾ ਪਾਣੀ ਬਣਾ ਦਿਆਂਗੇ ਅਸੀਂ।
ਖੜੇ ਆ ਇੱਕ ਤਾਣ ਕੇ। ਕੋਈ ਵੀ ਕੋਈ ਹੜ੍ਹ ਆਇਆ, ਕੋਈ ਹੋਰ ਆਇਆ, ਬਾਬਾ ਜੀ ਖੜੇ ਆ, ਲੋਕਾਂ ਨੂੰ ਪੜ੍ਹਾ ਵੀ ਰਹੇ ਆ, ਪੜ੍ਹਾਈ ਕਰਾ ਰਹੇ ਆ ਗਰੀਬਾਂ ਨੂੰ, ਸਾਰਾ ਕੁਝ ਕਰ ਰਹੇ ਆ।
ਆਪਾਂ ਪੈਨਸ਼ਨਾਂ ਵੰਡਦੇ ਆ, ਆਪਾਂ ਕਾਪੀਆਂ ਵੰਡਦੇ ਆ, ਆਪਾਂ ਬਹੁਤ ਕੰਮ ਕਰੀ ਜਾਂਦੇ,
ਤੁਸੀਂ ਦੂਜਾ ਪੱਖ ਵੀ ਵੇਖੋ ਚੰਗੇ ਵਾਲਾ, ਜੇ ਉਹ ਕੰਮ ਕਰ ਰਹੇ ਆ।
ਆਹ ਵੇਖ ਲਓ, ਆਹ ਵੇਖ ਲਓ ਲੋਕੋ, ਪਾਣੀ ਨੂੰ ਸਾਫ਼ ਕਰਨ ਦੀ ਗੱਲ ਹੋਈ ਸੀ ਵੀ ਲੋਕਾਂ ਦੇ ਘਰਾਂ ਤੱਕ ਜਿਹੜਾ ਕੈਂਸਰ ਕਰਨ ਵਾਲਾ ਪਾਣੀ ਪਹੁੰਚਦਾ ਉਹਨਾਂ ਨੂੰ ਸਾਫ਼ ਕਰਾਂਗੇ, ਆਹ ਬਾਬਾ ਜੀ ਦੀ। ਤੇ ਅੱਜ ਕਹਿੰਦੇ ਅਸੀਂ ਲੋਕਾਂ ਦੇ ਬੱਚਿਆਂ ਨੂੰ ਪੈਨਸਲਾਂ ਵੰਡਦੇ ਆ, ਅਸੀਂ ਕਾਪੀਆਂ ਵੰਡਦੇ ਆ, ਅਸੀਂ ਜਿਹੜਾ ਜਦੋਂ ਹੜ੍ਹ ਆ ਜਾਂਦੇ ਨੇ ਉਦੋਂ ਅਸੀਂ ਫੂਡ ਵੰਡਦੇ ਆ।
ਕਾਪੀਆਂ ਵੰਡਦੇ ਆ।
ਫੂਡ ਕਿਹੜਾ? ਜਿਹੜੇ NRI ਭਰਾ ਬਾਹਰੋਂ ਹੱਡ ਭੰਨਵੀਂ ਕਮਾਈ ਕਰਕੇ ਭੇਜਦੇ ਹੋ ਨਾ ਤੁਸੀਂ, ਜਾਂ ਇੱਥੋਂ ਸਮਾਜ ਸੇਵੀ ਜਿਹੜਾ ਪੈਸਾ ਇਕੱਠਾ ਕਰਕੇ ਇਹਨਾਂ ਦੇ ਖਜ਼ਾਨੇ 'ਚ ਸੁੱਟ ਦਿੰਦੇ ਹੋ, ਤੇ ਇਹ ਉੱਥੇ ਵੰਡ ਕੇ ਕਹਿੰਦੇ ਵੀ ਅਸੀਂ ਦੇ ਰਹੇ ਆ, ਅਸੀਂ ਦੇ ਰਹੇ ਆ। ਇੱਥੇ ਵੀ ਦੇਖੋ।
ਉਹਨਾਂ ਨੂੰ ਪਹੁੰਚਾਉਣ ਵਾਲਾ ਵੀ ਤਾਂ ਚਾਹੀਦਾ ਨਾ ਜੀ ਕੋਈ।
ਨਹੀਂ ਬਾਬਾ ਜੀ, ਗੱਲ ਜਿਹੜੀ ਆ ਨਾ ਉਹ ਇਹਨਾਂ ਚੀਜ਼ਾਂ ਦੀ ਨਹੀਂ ਹੋਈ ਸੀਗੀ ਵੀ ਫੂਡ ਵੰਡਣਾ ਫਲਾਨਾ ਕਰਨਾ, ਛੱਡੋ। ਜਿਹੜੇ ਲੋਕਾਂ ਦੀ ਸ਼ਰਧਾ ਉਹ ਭੇਜ ਦਿੰਦੇ, ਤੁਸੀਂ ਉਹਨਾਂ ਤੋਂ ਖਾਈ ਜਾਂਦੇ ਹੋ, ਤੁਸੀਂ ਲਗਜ਼ਰੀ ਜੀਵਨ ਜਿਉਈ ਜਾਂਦੇ ਹੋ, ਜਿਉਈ ਜਾਓ, ਠੀਕ ਹੈ। ਜੇ ਸਾਰਾ ਲੋਕਾਂ ਨੂੰ ਪਹੁੰਚਾ ਦਿਓਗੇ ਤਾਂ ਤੁਹਾਡਾ ਦਰਗਾਹ ਚ ਹੈ। ਗੱਲ ਤਾਂ ਆਹ ਪਾਣੀ ਦੀ ਹੋਈ ਸੀਗੀ। ਮੈਂ ਰੌਲਾ ਤੁਹਾਡੀ ਰੌਲਾ ਵੀਡੀਓ ਦਾ ਨਾ।
ਬਾਬੇ ਜੀ ਨੂੰ ਵਾੜੋ ਵਿੱਚ ਪਾਣੀ ਦੇ ਦੇ।
ਹਾਂਜੀ ਹਾਂਜੀ, ਬਸ ਸਰਪੰਚ ਸਾਹਿਬ ਜੀ, ਬਾਬੇ ਨੂੰ ਵਾੜ ਕੇ ਵੇਖੋ, ਵਾੜ ਕੇ ਵੇਖੋ ਵਿੱਚ
ਹਾਂ, ਤੁਸੀਂ ਉੱਥੇ ਤਾਂ ਬੜੇ ਖੜੇ ਹੋ ਨਾ ਸਾਫ਼ ਪਾਣੀ 'ਚ, ਉੱਥੇ ਬੜੇ ਖੜੇ ਹੋ ਨਾ, ਠੀਕ ਹੈ।
ਹਾਂ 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 ਹਾਂ।
ਆਜੋ ਆਜੋ, ਐਚ ਵੀ ਵੜੋ, ਆਜੋ।
ਬਾਬੇ ਨੂੰ ਵਾੜ
ਨਹੀਂ
ਇਹ ਤਾਂ ਮੌਜ ਹੁੰਦੀ ਆ ਬਾਬਾ ਜੀ ਦੀ
ਕੇ ਵੇਖੋ।
ਉਹ ਨਹੀਂ, ਉਹ ਤਾਂ ਨਾ ਭਗਤਾ
ਕੀ
ਪਾਣੀ ਜੋ ਤਾਂ।
ਮੌਜ ਹੁੰਦੀ ਹੈ ਪਾਣੀ।
ਆਪਾਂ ਮੌਜ ਬਣਾ ਲੈਨੇ ਬਾਬਾ ਜੀ, ਕੋਈ ਗੱਲ ਨਹੀਂ।
ਨਹੀਂ ਨਹੀਂ,
ਨਹੀਂ
ਤੁਸੀਂ
ਇਹ ਪਾਣੀ 'ਚ ਨਹੀਂ ਵੜਨਾ ਯਾਰ।
ਕੋਈ ਗੱਲ
ਨਹੀਂ ਨਹੀਂ, ਆਪਾਂ ਮੌਜ ਬਣਾ ਲੈਨੇ ਬਾਬਾ ਜੀ,
ਬਾਬਾ ਜੀ ਅੱਜ ਬਾਬਾ ਜੀ ਢਿੱਲੇ ਵੀ ਆ
ਨਹੀਂ, ਬਾਬਾ ਜੀ
ਨਹੀਂ ਨਹੀਂ
ਥੋੜਾ ਜਿਹਾ
ਉਹ ਥੋੜੀ ਸਿਹਤ ਨਹੀਂ
ਕੋਈ ਨਹੀਂ,
ਨਹੀਂ
ਠੀਕ
ਠੀਕ ਹੋ ਜਾਣਗੇ।
ਨਹੀਂ, ਅੱਜ ਨਹੀਂ
ਬਾਬਾ ਜੀ ਦੀ,
ਅਸੀਂ ਪੀਨੇ ਆ ਇਹ ਪਾਣੀ।
ਕਹਿਣ ਤੇ ਅਸੀਂ ਆਏ, ਸਿਹਤ
ਨਹੀਂ ਨਹੀਂ
ਨਹੀਂ ਨਹੀਂ,
ਬਾਬਾ ਜੀ ਦੀ ਸਿਹਤ ਨਹੀਂ ਠੀਕ ਜੀ।
ਨਹੀਂ ਨਹੀਂ,
ਅਸੀਂ ਪੀਨੇ ਆ।
ਨਹੀਂ ਨਹੀਂ
ਆਓ ਆਓ ਬਾਬਾ ਜੀ ਨੂੰ ਕਰੀਏ,
ਆ ਜਾਓ, ਚੱਲੀਏ ਬਾਬਾ
ਨਹੀਂ
ਆਓ ਬਾਬਾ ਜੀ।
ਜੀ।
ਨਹੀਂ,
ਨਹੀਂ ਨਹੀਂ, ਇਹ ਪਾਣੀ 'ਚ ਨਹੀਂ
ਆ ਰੱਖੋ।
ਬਾਬਾ ਜੀ ਦੀ
ਵੜਨਾ ਜੀ।
ਸਰਪੰਚ ਸਾਹਿਬ ਫਿਰ ਨਾ ਨਾ, ਚਲੋ ਚਲੋ
ਸਿਹਤ ਨਹੀਂ ਠੀਕ ਜੀ। ਸਰਪੰਚ
ਨਹੀਂ ਨਹੀਂ, ਤੁਸੀਂ
ਚਲੋ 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 ਚਲੋ
ਸਾਹਿਬ ਨਾ
ਬਾਬਾ ਜੀ ਰੱਖੋ ਪੈਰ ਇੱਕ ਮਿੰਟ।
ਚਲੋ, ਨਾ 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 ਨਾ
ਇਸ ਪਾਣੀ 'ਚ ਨਹੀਂ ਵੜਨਾ।
ਨਹੀਂ ਨਹੀਂ, ਰੱਖੋ ਇੱਕ ਮਿੰਟ,
ਛੱਡੋ ਜੀ,
ਚਲੋ ਬਾਬਾ ਜੀ,
ਪੈਰ ਰੱਖੋ ਬਾਬਾ ਜੀ ਇਹ 'ਚ।
ਨਹੀਂ ਨਹੀਂ, ਇਹ ਇਸ ਪਾਣੀ 'ਚ
ਉੱਥੇ ਬੜੇ ਖੜੇ ਹੋ ਨਾ।
ਨਾ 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 ਨਾ, ਚਲੋ
ਨਹੀਂ, ਇਸ ਪਾਣੀ 'ਚ ਨਹੀਂ ਵੜਨਾ।
ਕਰੋ ਕਰੋ ਬਾਬਾ ਜੀ,
ਨਹੀਂ ਜੀ, ਨਹੀਂ ਨਹੀਂ
ਚਲੋ ਚਲੋ ਚਲੋ।
ਨਹੀਂ ਨਹੀਂ, ਇਸ
ਕਰੋ ਇੱਧਰ ਕਰੋ ਬਾਬਾ ਜੀ।
ਨਹੀਂ, ਐ ਨਾ
ਪਾਣੀ 'ਚ ਨਹੀਂ ਵੜਨਾ।
ਨਹੀਂ ਨਹੀਂ ਬਾਬਾ ਜੀ, ਤੁਸੀਂ ਇੱਕ ਮਿੰਟ, ਤੁਸੀਂ ਦੋ ਪੈਰ ਤਾਂ ਰੱਖੋ ਇਹਦੇ 'ਚ।
ਕਰੋ ਜੀ, ਐ ਨਹੀਂ ਜੀ,
ਨਹੀਂ ਨਹੀਂ, ਉਹ ਨਹੀਂ ਨਹੀਂ
ਬਾਬਾ ਜੀ ਮੇਰੀ ਬੇਨਤੀ, ਬਾਬਾ ਜੀ ਮੇਰੀ ਬੇਨਤੀ ਹੈ, ਦੋ ਪੈਰ ਤਾਂ ਰੱਖੋ।
ਖੜ ਕੇ ਗੱਲ ਕਰ ਲਓ, ਗੱਲ ਕਰੋ।
ਨਹੀਂ
ਨਹੀਂ ਨਹੀਂ, ਕੋਈ ਨਹੀਂ, ਦੋ ਪੈਰ ਰਖਾਓ ਤੁਸੀਂ ਬਾਬਾ ਜੀ ਦੇ। ਆਓ ਆਓ, ਰੱਖੋ ਦੋ ਪੈਰ, ਮਾੜਾ ਜਿਹਾ ਰੱਖੋ ਪੈਰ ਬਾਬਾ ਜੀ, ਮਾੜਾ ਜਿਹਾ
ਨਹੀਂ ਜੀ, ਨਹੀਂ ਜੀ, ਨਹੀਂ, ਛੱਡੋ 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 ਛੱਡੋ।
ਨਹੀਂ ਨਹੀਂ ਰੱਖਣੇ।
ਨਹੀਂ ਨਹੀਂ ਨਹੀਂ,
ਯਾਰ ਤੁਸੀਂ
ਆ ਨਹੀਂ
ਛੱਡੋ ਬਾਬਾ ਜੀ ਨੂੰ।
ਨਹੀਂ ਨਹੀਂ, ਬਾਬਾ ਜੀ ਤਾਂ ਸਾਫ਼ ਕਰਦੇ ਆ ਨਾ ਪਾਣੀ।
ਨਹੀਂ ਨਹੀਂ ਨਹੀਂ, ਉਹ ਸਾਡਾ ਪ੍ਰੋਗਰਾਮ ਆ ਜੀ, ਅੱਗੇ ਬੁਲਾਇਆ ਜੀ।
ਨਹੀਂ ਨਹੀਂ, ਪ੍ਰੋਗਰਾਮ ਐਡਾ
ਨਹੀਂ ਨਹੀਂ, ਗਾਂ
ਛੱਡੋ ਸਰਪੰਚ ਸਾਹਿਬ,
ਵੱਡਾ ਪ੍ਰੋਗਰਾਮ ਕਿਹੜਾ?
ਪ੍ਰੋਗਰਾਮ ਆ, ਨਹੀਂ ਨਹੀਂ, ਗਾਂ ਪ੍ਰੋਗਰਾਮ,
ਸਾਨੂੰ ਬੁਲਾਇਆ ਜੀ।
ਤੁਸੀਂ ਇੱਕ ਮਿੰਟ ਬਾਬਾ ਜੀ ਰੱਖੋ
ਨਹੀਂ
ਉਹ ਗਾਂ
ਪੈਰ।
ਨਹੀਂ ਨਹੀਂ, ਛੱਡੋ
ਪ੍ਰੋਗਰਾਮ ਹੈ।
ਬਾਬਾ ਜੀ ਇੱਕ ਪੈਰ ਰੱਖੋ।
ਸਰਪੰਚ ਸਾਹਿਬ, ਬੁਲਾਇਆ। ਚਲੋ ਬਾਬਾ ਜੀ।
ਨਹੀਂ ਨਹੀਂ ਨਹੀਂ, ਅਸੀਂ ਗਾਂ ਪ੍ਰੋਗਰਾਮ ਹੈ।
ਨਹੀਂ ਨਹੀਂ, ਰੱਖੋ। ਨਹੀਂ,
ਨਹੀਂ ਨਹੀਂ, ਚਲੋ ਬਾਬਾ
ਨਹੀਂ
ਰੱਖੋ ਇੱਕ ਪੈਰ।
ਨਹੀਂ ਨਹੀਂ, ਚਲੋ ਬਾਬਾ ਜੀ, ਠੀਕ ਹੋ?
ਨਹੀਂ, ਅਸੀਂ ਗਾਂ ਜਾਣਾ।
ਤੁਸੀਂ ਸਾਫ਼ ਪਾਣੀ 'ਚ ਖੜ ਖੜ ਵੀਡੀਓ ਪਾਉਂਦੇ ਹੋ ਲੋਕਾਂ ਨੂੰ, ਤੇ ਮੁੜ ਕੇ ਇੱਥੇ ਪੈਰ ਰੱਖਣ ਤੋਂ ਡਰ ਲੱਗਦਾ ਤੁਹਾਨੂੰ।
ਹਾਂ ਹਾਂ, ਠੀਕ, ਨਹੀਂ ਨਹੀਂ, ਠੀਕ।
ਹੁਣ ਵੇਖ ਜਾਂਦਾ,
ਹੁਣ ਜਾਂਦਾ ਨਾ,
ਗਲਤ ਕੋਲੇ ਆ ਗਏ ਬਾਬਾ ਆਪਾਂ, ਇਹਨਾਂ ਨੂੰ ਪਤਾ ਹੀ ਨਹੀਂਗਾ ਕਮੀਆਂ ਕਰਮੀਆਂ ਦਾ।
ਭੱਜਾ ਜਾਂਦਾ ਕਿਵੇਂ ਹੁਣ।
ਐ ਨਹੀਂ ਬਾਬਾ ਜੀ ਗੱਡੀ ਚੱਲਣੀ,
ਨਹੀਂ ਨਹੀਂ
ਉਹ ਨਹੀਂ ਨਹੀਂ ਸਰਪੰਚ ਸਾਹਿਬ, ਸਰਪੰਚ ਸਾਹਿਬ,
ਐ ਨਹੀਂ ਗੱਡੀ ਚੱਲਣੀ।
ਨਹੀਂ ਨਹੀਂ ਜੀ, ਇਹ ਨਾ ਕਰੋ।
ਨਹੀਂ ਨਹੀਂ ਸਰਪੰਚ ਸਾਹਿਬ, ਬਾਬਾ ਜੀ
ਉਹ ਸਰਪੰਚ,
ਅੱਜ ਸਿਹਤ ਵੀ ਨਹੀਂ ਠੀਕ ਬਾਬਾ ਜੀ।
ਢਿੱਲੇ ਨੇ।
ਉਹ ਅਸੀਂ ਤਾਂ
ਨਹੀਂ ਨਹੀਂ, ਸਿਹਤ ਮੈਂ ਤਾਂ ਕਹਿਣਾ ਬਾਬਾ ਜੀ ਗੱਲ ਤਾਂ ਸੁਣ ਲਓ। ਉਹ ਪਾਣੀ 'ਚ ਵੜ ਜਾਓ, ਉਹਦੇ 'ਚ ਤੁਹਾਡੀ ਸਿਹਤ ਠੀਕ ਹੋ ਜਾਣੀ।
ਨਹੀਂ ਨਹੀਂ ਸਰਪੰਚ,
ਗੱਲ ਤਾਂ ਸੁਣ ਲਓ ਤੁਸੀਂ।
ਨਹੀਂ ਨਹੀਂ ਸਰਪੰਚ
ਉਹ ਕੌਣ ਨਹੀਂ,
ਉਹ
ਸਾਹਿਬ, ਛੱਡੋ ਜੀ
ਫੇਰ ਆਵਾਂਗੇ ਅਸੀਂ, ਕੋਈ
ਤੁਸੀਂ ਯਾਰ ਤੁਸੀਂ ਬਾਬਾ ਜੀ ਨੂੰ ਕਹੋ ਨਾ ਵੀ ਦੋ ਪੈਰ ਰੱਖੋ ਪਾਣੀ 'ਚ।
ਨਹੀਂ, ਤੁਸੀਂ ਸਮਝ ਨਹੀਂ ਰਹੇ ਗੱਲ।
ਉਹ ਬਾਬਾ ਜੀ ਦੇ ਪੈਰ ਰੱਖਿਆ ਸਾਫ਼ ਹੋ ਜਾਣਾ ਉਹ।
ਤੁਸੀਂ।
ਉਹ ਨਹੀਂ ਨਹੀਂ ਨਹੀਂ, ਤੂੰ ਗੱਲ ਨਹੀਂ ਸਮਝਦੇ ਕੋਣ।
ਬਾਬਾ ਜੀ,
ਆ ਜਾਓ ਰੱਖੋ। ਉਹ ਬੀਬੀਆਂ ਵੀ ਆਖੀ ਜਾਂਦੀਆਂ ਪਵਿੱਤਰ ਹੋ ਜਾਓ, ਬਾਬਾ ਜੀ ਦੇ ਪੈਰ ਰੱਖੇ, ਰਖਾ ਦਿਓ ਦੋ ਪੈਰ।
ਤੁਸੀਂ ਗੱਡੀ ਲਿਆਓ ਬਾਈ ਭੱਜ ਕੇ, ਗੱਡੀ ਲਿਆਓ, ਗੱਡੀ ਮੋੜ ਕੇ।
ਉਹ ਗੱਡੀ ਲੈ ਲਓ, ਗੱਡੀ ਲਿਓ, ਗੱਡੀ ਲਿਓ, ਗੱਡੀ ਲਿਓ, ਗੱਡੀ ਚੱਲੀਏ।
ਠੀਕ ਹੈ ਸਰਪੰਚ ਸਾਹਿਬ, ਫੇਰ ਮਿਲਦੇ ਆਂ ਜੀ।
ਉਹ ਸਰਪੰਚ ਸਾਹਿਬ ਫੇਰ ਆਵਾਂਗੇ ਹੁਣ ਕਿਤੇ, ਫੇਰ ਮਿਲਦੇ ਹਾਂ।
ਨਹੀਂ ਨਹੀਂ, ਫੇਰ ਤਾਂ ਨਹੀਂ ਆਉਂਦੇ ਤੁਸੀਂ।
ਨਹੀਂ ਨਹੀਂ, ਫੇਰ ਆਉਣੇ ਜੀ, ਮਿਲਦੇ।
ਨਹੀਂ, ਮਿਲਾਂਗੇ,
ਨਹੀਂ ਆਉਂਦੇ ਫੇਰ, ਹੁਣ ਨਹੀਂ ਆਉਂਦੇ ਤੁਸੀਂ।
ਨਹੀਂ ਨਹੀਂ, ਆਉਣੇ ਆਉਣੇ।
ਨਹੀਂ ਨਹੀਂ, ਆਉਣੇ ਮੈਂ।
ਜਿੱਥੇ ਗਾਂਹ ਜਾਓਗੇ ਹੋਣੀ ਇਹੀ ਹੈ ਤੁਹਾਡੇ ਨਾਲ, ਵੇਂਦੇ ਜਾਇਓ ਤੁਸੀਂ, ਕੋਈ ਗੱਲ ਨਹੀਂ।
ਬਾਈ ਗੱਡੀ ਲੈ ਕੇ ਆਣਾ ਤੂੰ, ਗੱਡੀ
ਉਹ ਗੱਡੀ ਲੈ ਜਾਓ।
ਲੋਕਾਂ ਨੇ ਐਂ ਵਿਖਾਉਣਾ ਸ਼ੀਸ਼ਾ ਤੁਹਾਨੂੰ, ਵੇਂਦੇ ਜਾਇਓ ਤੁਸੀਂ।
ਲੈ ਕੇ ਆ।